ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਇਹ ਸ਼ੋਅ ਦੇ ਵਿੱਚ ਅਸੀਂ ਜਿਹੜੇ ਸਾਡੇ ਬੱਚੇ ਬੱਚੀਆਂ ਹਾਇਰ ਐਜੂਕੇਸ਼ਨ ਦੇ ਲੈਣ ਦੇ ਲਈ ਉੱਥੇ ਦੀਆਂ ਯੂਨੀਵਰਸਿਟੀਆਂ ਦੇ ਹੋਸਟਲਾਂ ਵਿੱਚ ਰਹਿੰਦੇ ਆ, ਉੱਥੇ ਉਹਨਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਔਰ ਪਿਛਲੇ ਥੋੜ੍ਹੇ ਕੁ ਦਿਨਾਂ ਦੇ ਵਿੱਚ ਹੋਸਟਲਾਂ ਵਿੱਚ ਰਹਿਣ ਵਾਲੇ ਕੁਝ ਇੱਕ ਮੁੰਡੇ ਕੁੜੀਆਂ ਨੇ ਆਤਮ ਹੱਤਿਆਵਾਂ ਵੀ ਕੀਤੀਆਂ ਹਨ। ਉਹਨਾਂ ਦੇ ਪਿੱਛੇ ਕੀ ਕਾਰਨ ਆ, ਕੀ ਕਾਰਨ ਨਹੀਂ ਆ, ਉਸ ਸੰਬੰਧੀ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜ ਚੁੱਕੇ ਹਨ ਡਾਕਟਰ ਦਵਿੰਦਰ ਖੁਸ਼ ਧਾਲੀਵਾਲ ਜੀ। ਆਪਾਂ ਇਸ ਵਿਸ਼ੇ ਬਾਰੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਉਹਨਾਂ ਕੋਲੋਂ ਇਹ ਗੱਲ ਜਾਣਨ ਦਾ ਯਤਨ ਕਰਾਂਗੇ ਕਿ ਆਫਟਰ ਆਲ ਜਿਹੜੇ ਬੱਚੇ ਯੂਨੀਵਰਸਿਟੀਆਂ ਦੇ ਹੋਸਟਲਾਂ ਵਿੱਚ ਰਹਿੰਦੇ ਆ, ਉਹ ਆਤਮ ਹੱਤਿਆਵਾਂ ਕਰਨ ਦੇ ਲਈ ਕਿਉਂ ਮਜਬੂਰ ਹੁੰਦੇ ਹਨ। ਸਭ ਤੋਂ ਪਹਿਲਾਂ ਆਪਾਂ ਡਾਕਟਰ ਖੁਸ਼ ਧਾਲੀਵਾਲ ਜੀ ਨੂੰ ਇਸ ਸ਼ੋਅ ਵਿੱਚ ਸ਼ਾਮਲ ਹੋਣ ਲਈ ਜੀ ਆਇਆਂ ਕਹਿੰਦੇ ਹਾਂ। ਡਾਕਟਰ ਖੁਸ਼ ਧਾਲੀਵਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਤੇ ਚਾਹਲ ਸਰ ਨੂੰ।
ਅੱਛਾ ਡਾਕਟਰ ਖੁਸ਼ ਧਾਲੀਵਾਲ, ਸਭ ਤੋਂ ਪਹਿਲਾਂ ਇਹ ਦੱਸੋ ਵੀ ਬੜੀ ਨਿਰਾਸ਼ਾਜਨਕ ਖਬਰਾਂ ਜਿਹੜੀਆਂ ਸਾਨੂੰ ਯੂਨੀਵਰਸਿਟੀ ਵੱਲੋਂ ਮਿਲ ਰਹੀਆਂ, ਇੱਕ ਯੂਨੀਵਰਸਿਟੀ ਵੱਲੋਂ ਨਹੀਂ, ਕਾਫੀਆਂ ਵੱਲੋਂ ਰੋਜ਼ ਜਿਹੜੀਆਂ ਮੀਡੀਆ ਵਿੱਚ ਖਬਰਾਂ ਆ ਰਹੀਆਂ ਕਿ ਅੱਜ ਫਲਾਣੀ ਜਗ੍ਹਾ ਕਿਸੇ ਕੁੜੀ ਨੇ ਜਾਂ ਮੁੰਡੇ ਨੇ, ਜਿਹੜੇ ਹੋਸਟਲ ਵਿੱਚ ਰਹਿੰਦੇ ਆ, ਉਹਨਾਂ ਨੇ ਆਤਮ ਹੱਤਿਆ ਕੀਤੀ ਆ। ਇਹਦੇ ਪਿੱਛੇ ਕੀ ਕਾਰਨ ਹੋ ਸਕਦੇ ਆ, ਕੀ ਉਹਨਾਂ ਦੀਆਂ ਮਜਬੂਰੀਆਂ ਹੋ ਸਕਦੀਆਂ ਕਿ ਜਿਸ ਕਾਰਨ ਉਹਨਾਂ ਨੂੰ ਆਤਮ ਹੱਤਿਆਵਾਂ ਕਰਨ ਲਈ ਮਜਬੂਰ ਹੋਣਾ ਪੈ ਰਿਹਾ? ਇਹਦੇ ਬਾਰੇ ਥੋੜ੍ਹਾ ਚਾਨਣਾ ਪਾਓ।
ਹਾਂਜੀ ਸਰ, ਵੈਸੇ ਹੁਣ ਸਾਰਾ ਬੱਚਾ ਆਪਣੇ ਚਾਹੇ ਪੰਜਾਬ 'ਚ ਹੈ, ਚਾਹੇ ਦੂਜੇ ਪਾਸੇ ਨਾ, ਸਾਰਾ ਬੱਚਾ ਜ਼ਿਆਦਾਤਰ ਬਾਹਰੋਂ ਹੀ ਆਉਂਦਾ। ਸਭ ਤੋਂ ਵੱਧ ਪੰਜਾਬ ਦੇ ਵਿੱਚ ਆਪਣੇ ਹਿਮਾਚਲ, ਹਰਿਆਣਾ ਹਨਾ, ਆਪਾਂ ਕਹਿ ਦਈਏ ਜਿਵੇਂ ਪੂਨਾ ਵਗੈਰਾ, ਇੱਧਰੋਂ ਬਹੁਤ ਬੱਚਾ ਆਉਂਦਾ ਮਤਲਬ ਹੋਸਟਲਾਂ ਦੇ ਵਿੱਚ। ਜ਼ਿਆਦੇ ਉਹ ਬੱਚਾ ਜਿਹੜਾ ਬਾਹਰਲਾ, ਉਹ ਹੋਸਟਲਾਂ ਸਭ ਤੋਂ ਪਹਿਲਾਂ ਫਸਟ ਪ੍ਰੈਫਰੈਂਸ ਉਹ ਹੋਸਟਲ ਨੂੰ ਦਿੰਦੇ ਆ ਵੀ ਹੋਸਟਲ ਦੇ ਵਿੱਚ ਸਾਡਾ ਬੱਚਾ ਸੇਫ ਰਹੂਗਾ। ਬਾਹਰ ਪੀਜੀ ਵਗੈਰਾ 'ਚ ਪੇਰੈਂਟਸ ਨਹੀਂ ਛੱਡਣਾ ਚਾਹੁੰਦੇ ਕਿਉਂਕਿ ਨਵਾਂ ਬੱਚਾ ਆਇਆ ਹੁੰਦਾ ਹਜੇ। ਹੁਣ ਐਤਕੀ ਹਜੇ ਹੁਣੇ ਐਡਮਿਸ਼ਨਸ ਇਹਨਾਂ ਦੀਆਂ ਸ਼ੁਰੂ ਹੋਈਆਂ ਜੁਲਾਈ ਦੇ ਵਿੱਚ, ਹਜੇ ਹੋ ਵੀ ਰਹੀਆਂ ਕਿਉਂਕਿ ਕਾਉਂਸਲਿੰਗ ਕਾਫੀ ਸਕੂਲਾਂ ਕਾਲਜਾਂ 'ਚ ਹੋ ਚੁੱਕੀ ਆ, ਹਜੇ ਨਹੀਂ ਹੋਈ।
ਕੁਛ ਕੁ ਪੇਪਰਾਂ ਦਾ ਹਜੇ ਰਿਜ਼ਲਟ ਆਇਆ, ਨਹੀਂ ਆਇਆ, ਹਨਾ। ਪਰ ਆਉਂਦਾ ਹੀ ਬੱਚਾ, ਦੇਖੋ ਇੱਕ ਕੱਲ੍ਹ ਪਰਸੋਂ ਹੀ ਅਸੀਂ ਨਿਊਜ਼ ਸੁਣ ਰਹੇ ਸੀ, ਇੱਕ ਕੁੜੀ ਨੇ ਮਤਲਬ ਹੋਸਟਲ ਦੇ ਵਿੱਚ ਸੁਸਾਈਡ ਕੀਤਾ, ਹਨਾ, ਉਹਦੇ ਪੇਰੈਂਟਸ ਵੀ ਆਏ, ਬੜਾ ਹੰਗਾਮਾ ਹੋਇਆ। ਪਰ ਉਹ ਮਤਲਬ ਇੰਨਾ ਲੜਾਈ ਝਗੜਾ ਵੀ ਕੀ ਬੱਚੇ ਜਿਹੜੇ ਬਾਹਰੋਂ ਆ ਕੇ ਮਤਲਬ ਦਿਲ ਨਹੀਂ ਲਾਉਂਦੇ ਜਾਂ ਉਹਨਾਂ ਨੂੰ ਕੋਈ ਇਹੋ ਜਿਹੀ ਚੀਜ਼ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਰੈਗਿੰਗ ਅੱਗੇ ਸੁਣਦੇ ਸੀ ਅਸੀਂ ਵੀ, ਰੈਗਿੰਗ ਬੱਚੇ ਜਿਹੜੇ ਨਵੇਂ ਆਉਂਦੇ ਉਹਨਾਂ ਨੂੰ ਬਹੁਤ ਕੀਤੀ ਜਾਂਦੀ ਹੈ।
ਹਾਂਜੀ।
ਪਰ ਅੱਜ ਕੱਲ੍ਹ ਹਰ ਕਾਲਜ ਯੂਨੀਵਰਸਿਟੀ ਦੇ ਵਿੱਚ ਰੈਗਿੰਗ ਲਈ ਸਟੈਪ ਚੱਕੇ ਹੋਏ ਆ ਉਹਨਾਂ ਨੇ, ਮਤਲਬ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ ਨਾ।
ਹਾਂਜੀ।
ਪਰ ਕਿ ਫਿਰ ਵੀ ਛੋਟੀ ਛੋਟੀ ਗੱਲ ਨੂੰ ਜਿਹੜੇ ਸੀਨੀਅਰਸ ਬੱਚੇ ਹੁੰਦੇ ਆ ਹਨਾ, ਉਹ ਕਰਦੇ ਵੀ ਆ ਟੌਰਚਰ, ਅਸੀਂ ਇਹ ਦੇਖਿਆ ਵੀ ਆ ਹਨਾ। ਅਸੀਂ ਇਹ ਵੀ ਦੇਖਿਆ ਵੀ ਜਿਹੜੇ ਨਵੇਂ ਟੀਚਰਸ ਆਉਂਦੇ ਆ, ਜਦੋਂ ਯੂਨੀਵਰਸਿਟੀਆਂ ਕਾਲਜਾਂ ਵਿੱਚ ਨਵਾਂ ਟੀਚਰ ਪੜ੍ਹਾਉਣ ਲਈ ਆਉਂਦਾ, ਫੈਕਲਟੀ ਹਨਾ, ਉਹਨੂੰ ਵੀ ਜਿਹੜੇ ਸੀਨੀਅਰ ਹੁੰਦੇ ਉਹ ਵੀ ਰੈਗਿੰਗ ਕਰਕੇ ਵੀ ਇਹ ਚਲਿਆ ਜਾਵੇ ਤਾਂ ਸਾਡੀ ਸੀਟ ਬਚੀ ਰਹੂਗੀ ਹਨਾ।
ਚੰਗੀ ਗੱਲ ਹੈ। ਹਾਂਜੀ।
ਹਾਂ, ਵੀ ਸਾਡੀ ਸੀਟ ਬਚੀ ਰਹੂਗੀ, ਤੇ ਉਹ ਵੀ ਕਰਦੇ, ਕੋਸ਼ਿਸ਼ ਕਰਦੇ ਆ ਹਨਾ। ਇਵੇਂ ਹੀ ਬੱਚਿਆਂ ਦੇ ਵਿੱਚ ਹੈ। ਬੱਚੇ ਦਾ ਇੱਕ ਆਪਣੇ ਕਹਿ ਸਕਦੀਏ ਆਪਣੇ ਇੱਕ ਮਜ਼ਾਕ ਲਈ, ਮਜ਼ਾਕ, ਉਹਨੂੰ ਮਜ਼ਾਕ ਸਮਝ ਲੈਂਦੇ ਆ, ਪਰ ਕਈ ਵਾਰ ਉਹ ਕਿਸੇ ਬੱਚੇ ਦੇ ਦਿਲ ਤੇ ਲਾ ਕੇ ਇੰਨੀ ਬੁਰੀ ਤਰ੍ਹਾਂ ਲੱਗਦੀ ਹੈ, ਕਿਉਂਕਿ ਰੈਗਿੰਗ ਕਿਸੇ ਨੂੰ ਕਹਿਣਾ ਤੂੰ ਨੱਚ ਲਾ ਹਨਾ, ਕਿਸੇ ਨੂੰ ਕਹਿਣਾ ਤੂੰ ਪਾਣੀ ਭਰ ਕੇ ਲੈ ਜਾ, ਕਿਸੇ ਨੂੰ ਕਹਿਣਾ ਤੂੰ ਫੁੱਲ ਫੜਾ ਆ ਹਨਾ।
ਹਾਂਜੀ।
ਜਾਂ ਕਈ ਬੱਚਿਆਂ ਤੋਂ ਅਸੀਂ ਇੱਕ ਜਿਹੜਾ ਮੇਰੇ ਸਾਹਮਣੇ ਇੱਕ ਕੇਸ ਆਇਆ ਸੀ, ਚਲੋ ਬੱਚਿਆਂ ਦਾ ਤਾਂ ਨਾਮ ਨਹੀਂ, ਉਹਦੇ 'ਚ ਇਹ ਸੀ ਕਿ ਬੱਚੇ ਹੋਸਟਲ ਦੇ ਵਿੱਚ ਰਹਿ ਰਹੇ ਸੀ ਤੇ ਉਹਨਾਂ ਨੇ ਕਿਹਾ ਸੀ ਤੂੰ ਚਿਕਨ ਖਾ ਕੇ ਦਿਖਾ ਸਾਨੂੰ।
ਓ ਮਾਈ ਗॉड।
ਤੁਸੀਂ ਦੇਖੋ ਬੱਚੇ ਬਾਹਰ ਪਾਰਟੀ ਗਏ ਸੀ, ਬੱਚਿਆਂ ਦਾ ਜਨਮ ਦਿਨ ਸੀ ਨਾ ਕਿਸੇ ਦਾ, ਉਹਨਾਂ ਨੇ ਕਿਹਾ ਸੀ ਤੂੰ ਚਿਕਨ ਖਾ ਕੇ ਦਿਖਾ, ਜਦੋਂ ਕਿ ਉਹ ਬੰਦਾ ਅੰਮ੍ਰਿਤਧਾਰੀ ਸੀ ਬੱਚਾ ਹਨਾ।
ਓਏ ਹੋਏ।
ਪਰ ਇਹ ਸੀ ਕਿ ਚਲੋ ਉਹਨੇ ਹੋਸਟਲ ਦੇ ਆਉਣ ਤੋਂ ਪਹਿਲਾਂ ਹੀ ਕਿਤੇ ਆਪਦਾ ਅੰਮ੍ਰਿਤ ਵਗੈਰਾ ਛੱਡਤਾ ਸੀਗਾ, ਕਿਉਂਕਿ ਜਦੋਂ ਹੋਸਟਲ 'ਚ ਆਇਆ ਉਦੋਂ ਉਹਦੇ ਮਤਲਬ ਉਦੋਂ ਅੰਮ੍ਰਿਤਧਾਰੀ ਨਹੀਂ ਸੀਗਾ, ਪਹਿਲਾਂ ਉਹਦੇ ਕੇਸ ਵਗੈਰਾ ਰੱਖੇ ਹੋਏ ਸੀ।
ਹਾਂਜੀ।
ਉਹਨੂੰ ਉਹਨਾਂ ਨੇ ਚਿਕਨ ਖਾਣ ਲਈ ਮਜਬੂਰ ਕੀਤਾ, ਪਰ ਉਹ ਬੱਚਾ ਇੰਨਾ ਉਹਨੇ ਖਾਧਾ ਨਹੀਂ, ਪਰ ਉਹ ਇੰਨਾ ਹਰਾਸਮੈਂਟ ਹੋਇਆ ਕਿ ਉਹਨੇ ਨੀਂਦ ਦੀਆਂ ਗੋਲੀਆਂ ਖਾ ਲਈਆਂ। ਇਹ ਆ ਕਿ ਚਲੋ ਬਚਾ ਲਿਆ ਹਨਾ ਬੱਚਾ।
ਓਏ।
ਇਹ ਗਲਤ ਹੈ ਕਿ ਜਿਹੜੇ ਸੀਨੀਅਰ ਬੱਚੇ ਹੁੰਦੇ ਉਹਨਾਂ ਨੂੰ ਇਹਨਾਂ ਬੱਚਿਆਂ ਨੂੰ ਇੰਨਾ ਸਮਝੀ, ਬੱਚੇ ਜਿਹੜਾ ਬਾਹਰੋਂ ਆਉਂਦਾ ਉਹਨੂੰ ਰੱਖਣਾ ਚਾਹੀਦਾ। ਸਾਡੇ ਪੰਜਾਬ ਦੇ ਜਿਹੜੇ ਸਟੂਡੈਂਟਸ ਆ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਇਹ ਬੱਚੇ ਸਾਡੇ ਕੋਲ ਬਾਹਰੋਂ ਆਏ ਆ ਹਨਾ, ਸਾਡੇ ਪੰਜਾਬ ਦੇ ਵਿੱਚ ਰਹਿਣ ਆਏ ਆ। ਪੰਜਾਬੀ ਤਾਂ ਸਭ ਤੋਂ ਵੱਧ ਇਸ ਚੀਜ਼ ਲਈ ਗਿਣੇ ਜਾਂਦੇ, ਇੱਕ ਦੋਸਤੀ ਦੇ ਨਾਲ ਹਨਾ, ਇੱਕ ਫਰੈਂਡ ਸਰਕਲ ਪੰਜਾਬ ਦਾ ਜਿਹੜਾ ਬਣਾਉਂਦੇ ਆ ਪੰਜਾਬੀ, ਇੰਨੇ ਦਿਲ ਦੇ ਖੁੱਲੇ ਹੁੰਦੇ ਆ।
ਹਾਂਜੀ।
ਤੇ ਉਹ ਬੱਚਿਆਂ ਨੂੰ ਵੀ ਪੰਜਾਬ ਦੇ ਬੱਚੇ ਦੇਖੋ, ਇਹ ਤਾਂ ਹੈ ਨਹੀਂ ਕਿ ਪੰਜਾਬ ਦੇ ਬੱਚੇ ਹੋਸਟਲਾਂ 'ਚ ਨਹੀਂ ਰਹਿੰਦੇ, ਉਹ ਵੀ ਬਹੁਤ ਰਹਿੰਦਾ। ਸਿਰਫ ਇੱਕ ਲੋਕਲ ਬੱਚਾ ਹੋਊ ਜਿਹੜਾ ਹੋਸਟਲ 'ਚ ਨਹੀਂ ਰਹੂਗਾ, ਜਿਹੜਾ 60 ਕਿਲੋਮੀਟਰ ਦੇ ਅੰਡਰ ਹੋਊਗਾ ਉਹ ਨਹੀਂ ਰਹਿੰਦਾ, ਦੂਸਰੇ ਸਾਰੇ ਬੱਚੇ ਹੋਸਟਲ 'ਚ ਹੈ। ਉਹਨਾਂ ਨੂੰ ਵੀ ਚਾਹੀਦਾ ਕਿ ਜਿਹੜੇ ਤੁਸੀਂ ਰੈਗਿੰਗ ਕਰਦੇ ਹੋ, ਜੇ ਉਹ ਸਾਡੇ ਪੰਜਾਬ ਦੇ ਵਿੱਚ ਬੱਚਾ ਪੜ੍ਹਨ ਆਇਆ ਤਾਂ ਉਹਦੇ ਤੇ ਇਹੋ ਜਿਹੀਆਂ ਗਲਤ ਉਹਨਾਂ ਨੂੰ ਹਰਾਸਮੈਂਟ ਨਾ ਕੀਤਾ ਜਾਵੇ ਹਨਾ ਬੱਚਿਆਂ ਨੂੰ।
ਹਾਂਜੀ। ਹਾਂਜੀ।
ਫਿਰ ਹੋ ਸਕਦਾ ਬੱਚਾ ਫਿਰ ਅੱਜ ਜਿਵੇਂ ਹੁਣ ਉਹਨਾਂ ਨੇ ਆਪਣੇ ਭੇਜਿਆ, ਬੱਚਾ ਭੇਜਿਆ, ਉਹਨੇ ਸੁਸਾਈਡ ਕਰ ਲਿਆ, ਕੱਲ੍ਹ ਨੂੰ ਦੋ ਚਾਰ ਹੋਰ ਹਟ ਜਾਣਗੇ। ਫਿਰ ਤਾਂ ਇਸ ਲਈ ਸਾਡੇ ਪੰਜਾਬ ਦਾ ਨਾਮ ਵੀ ਇਹਦੇ 'ਚ ਖਰਾਬ ਹੋ ਰਿਹਾ, ਪੰਜਾਬ ਦੀਆਂ ਯੂਨੀਵਰਸਿਟੀਆਂ 'ਚ ਆਹ ਕੁਛ ਹੋ ਗਿਆ ਪੰਜਾਬ, ਜਦੋਂ ਕਿ ਦੇਖੋ, ਹਾਈ ਅਥਾਰਟੀ ਤੱਕ ਤਾਂ ਇਹ ਚੀਜ਼ਾਂ ਪਹੁੰਚਦੀਆਂ ਨਹੀਂ। ਬੱਚੇ ਕੀ ਕਰ ਰਹੇ, ਜੋ ਸੁਸਾਈਡ ਕਰ ਲੈਂਦੇ ਫਿਰ ਪਤਾ ਲੱਗਦਾ, ਕਿਉਂਕਿ ਬੱਚੇ ਦੱਸਦੇ ਵੀ ਨਹੀਂ, ਨਾ ਹੋਸਟਲ ਨੂੰ ਵਾਰਡਨ ਨੂੰ ਦੱਸਦੇ ਆ, ਨਾ ਜਿਹੜੀ ਹੋਸਟਲ ਦੀ ਸਭ ਤੋਂ ਸੀਨੀਅਰ ਵਾਰਡਨ ਹੁੰਦੀ ਉਹਨੂੰ ਦੱਸਦੇ ਆ ਨਾ। ਬੱਚੇ ਅੰਦਰ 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 ਹੀ ਘੁਲੀ ਜਾਂਦੇ। ਕਈ ਬੱਚੇ ਮਹੀਨਾ ਦੋ ਮਹੀਨਾ ਆਇਆਂ ਨੂੰ ਹੁੰਦੇ ਆ ਤੇ ਨਸ਼ਾ ਕਰਨਾ ਸ਼ੁਰੂ ਕਰ ਦਿੰਦੇ ਆ। ਹੋ ਸਕਦਾ ਉਹਨਾਂ ਨੂੰ ਮਤਲਬ ਹੋ ਸਕਦਾ ਉਹਨਾਂ ਨੂੰ ਨਸ਼ਾ ਜਿਵੇਂ ਜੂਨੀਅਰ ਸੀਨੀਅਰ ਹਨਾ, ਸੀਨੀਅਰ ਬੱਚੇ ਕਈ ਵਾਰ ਦੇ ਵੀ ਦਿੰਦੇ ਆ ਵੀ ਨਹੀਂ ਆ ਤੂੰ ਖਾ ਲਾ, ਥੋੜਾ ਜਿਹਾ ਖਾ ਲਾ, ਜਿਵੇਂ ਸ਼ਰਾਬ ਪੀ ਲਾ ਹਨਾ ਬੱਚਿਆਂ ਨੂੰ।
ਓਏ ਹੋਏ।
ਦੇਖੋ, ਬੱਚਾ ਜਦੋਂ ਬਾਹਰੋਂ ਆਉਂਦਾ ਹੁੰਦਾ, ਉਹਨੂੰ ਇੱਕ ਫਰੈਂਡ ਸਰਕਲ ਚਾਹੀਦਾ ਹੁੰਦਾ, ਪਰ ਉਹ ਸਮਝ ਨਹੀਂ ਪਾਉਂਦਾ ਸਾਹਮਣੇ ਵਾਲਾ ਉਹਦਾ ਅਸਲੀ ਦੋਸਤ ਹੈ ਕਿ ਨਹੀਂ, ਕਿਉਂਕਿ ਅੱਜ ਕੱਲ੍ਹ ਹਰ ਚੀਜ਼, ਬੱਚੇ ਆ ਚਾਹੇ ਵੱਡੇ ਆ, ਹਰ ਚਿਹਰਾ ਹੀ ਅੰਦਰੋਂ ਕੁਝ ਹੋਰ ਆ, ਬਾਹਰੋਂ ਕੁਝ ਹੋਰ ਆ।
ਹਾਂਜੀ।
ਦੇਖੋ, ਫਿਰ ਉਹ ਬੱਚੇ ਨੂੰ ਪਤਾ ਕਿਵੇਂ ਲੱਗੂ ਵੀ ਇਹ ਮੇਰਾ ਖਾਸ ਫਰੈਂਡ ਆ ਹਨਾ, ਕਿ ਜਦੋਂ ਬਾਹਰੋਂ ਆਉਂਦਾ ਉਹਨੂੰ ਇੱਕ ਦੋਸਤ ਦੀ ਤਾਂ ਲੋੜ ਪੈਂਦੀ ਪੈਂਦੀ ਹੈ, ਕਿਉਂਕਿ ਪੇਰੈਂਟਸ ਤੋਂ ਦੂਰ ਹੁੰਦਾ ਉਹ। ਕਈ ਇਹੋ ਜਿਹੇ ਵੀ ਡਰਾਵਾ ਦਿੱਤੇ ਜਾਂਦੇ ਕਿ ਜੇ ਤੂੰ ਹੋਸਟਲ ਵਾਰਡਨ ਨੂੰ ਦੱਸਿਆ ਜਾਂ ਕੁਛ ਕਰ ਦਾਂਗੇ ਜਾਂ ਕੁਛ ਕਰ ਦਾਂਗੇ। ਤੇ ਦੇਖੋ, ਇਹ ਬੱਚਿਆਂ ਦੇ ਉੱਤੇ ਬਹੁਤ ਮਾੜਾ ਅਸਰ ਪੈ ਰਿਹਾ ਹਨਾ। ਹਰ ਰੋਜ਼ ਦੇ ਬੱਚਿਆਂ ਦੇ ਹੋਸਟਲਾਂ ਦੇ ਵਿੱਚੋਂ ਸੁਸਾਈਡ ਕਰਨਾ, ਕਿਸੇ ਨੇ ਛੇਵੀਂ ਮੰਜ਼ਿਲ ਤੋਂ ਛਾਲ ਮਾਰਤੀ। ਇੱਕ ਥੋੜੇ ਦਿਨ ਪਹਿਲਾਂ ਹੋਇਆ ਸੀ, ਕਿਸੇ ਕੁੜੀ ਨੇ ਅੱਠਵੀਂ ਮੰਜ਼ਿਲ ਦੇ ਉੱਤੋਂ ਹੋਸਟਲ ਤੋਂ ਛਾਲ ਮਾਰਤੀ ਸੀਗੀ।
ਓਏ ਹੋਏ।
ਬੱਚੇ ਇੱਕ ਤੁਸੀਂ ਦੇਖੋ, ਇੱਕ ਕੇਸ ਹੋਇਆ ਸੀ ਸਾਡੇ ਮੋਹਾਲੀ 'ਚ ਹੀ। ਕੁੜੀ ਪਲੱਸ 1 ਚ ਪੜ੍ਹਦੀ ਸੀ ਮੋਹਾਲੀ ਦੇ ਸਕੂਲ 'ਚ ਹੀ ਹਨਾ। ਉਹ ਬਿਲਡਿੰਗ ਸੁਸਾਇਟੀ ਕਿਸੇ ਹੋਰ 'ਚ ਰਹਿੰਦੀ ਸੀ, ਕਿਸੇ ਹੋਰ ਸੁਸਾਇਟੀ ਦੇ ਵਿੱਚ ਆ ਕੇ ਦੇਖ ਲਓ ਉਹਨੇ ਖਣੀ ਅੱਠਵੀਂ ਕਿ ਨੌਵੀਂ ਮੰਜ਼ਿਲ ਤੋਂ ਉਹਨੇ ਛਾਲ ਮਾਰੀ ਉੱਪਰੋਂ ਥੱਲੇ। ਤੁਸੀਂ ਦੇਖ ਲਓ, ਆਪਦੀ ਬਿਲਡਿੰਗ ਤੋਂ ਛੱਡ ਕੇ ਚਾਰ ਪੰਜ ਬਿਲਡਿੰਗਾਂ ਦੇ ਉੱਤੇ ਚੜ੍ਹ ਕੇ।
ਓਏ ਹੋਏ।
ਉਹਦੀ ਜਿਹੜੀ ਵੀਡੀਓਜ਼ ਆਈ, ਉਹ ਸਿਰਫ ਇੱਕ ਚੜ੍ਹਦੀ ਪੌੜੀਆਂ ਤੇ ਸੀੜੀਆਂ ਤੇ ਚੜ੍ਹਦੀ ਦੀ ਆਈ ਹੈ। ਸਕੂਟਰ ਉਹਨੇ ਬਾਹਰ ਖੜਾ ਕੀਤਾ ਸੁਸਾਇਟੀ ਦੇ ਅੰਦਰ ਹਨਾ, ਸ਼ਾਇਦ ਸਿਕਿਉਰਿਟੀ ਗਾਰਡ ਨਹੀਂ ਸੀ ਜਿਹਨੂੰ ਨਹੀਂ, ਜਾਂ ਉਹਨੇ ਕਿਹਾ ਹੁਣ ਮੈਂ ਫਰੈਂਡ ਕੋਲੇ ਜਾਨੀ ਹਨਾ।
ਹਾਂਜੀ।
ਬੱਚੇ ਹਜੇ ਸਿਰਫ ਪਲੱਸ 1 ਦੇ ਵਿੱਚ ਉਹ ਕੁੜੀ ਪੜ੍ਹ ਰਹੀ ਸੀ, ਉਹਨੇ ਦੇਖੋ ਉੱਥੋਂ ਕੀ ਕਾਰਨ ਹੋ ਸਕਦਾ ਸੀ ਨਾ ਉਹਦਾ। ਤੇ ਪਰ ਬੱਚੇ ਨਾ ਤਾਂ ਹੋਸਟਲ ਵਾਰਡਨ ਨਾ ਪੇਰੈਂਟਸ ਨੂੰ ਵੀ ਨਹੀਂ ਕੋਈ ਗੱਲ ਸ਼ੇਅਰ ਕਰਦੇ। ਅੱਜ ਕੱਲ੍ਹ ਦਾ ਯੂਥ ਇਹੋ ਜਿਹਾ। ਜਿਵੇਂ ਪਹਿਲਾਂ ਅਸੀਂ ਕਹਿੰਦੇ ਹਾਂ, ਸਾਡੇ ਵਰਗੇ ਹੁੰਦੇ ਸੀ, ਅਸੀਂ ਹਰ ਗੱਲ ਛੋਟੀ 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 ਵੀ ਆ ਕੇ ਘਰੇ ਦੱਸਦੇ ਸੀ ਨਾ। ਅੱਜ ਕੱਲ੍ਹ ਬੱਚਾ, ਹਾਂਜੀ, ਅੱਜ ਕੱਲ੍ਹ ਬੱਚਾ ਮੂੰਹ ਹੀ ਨਹੀਂ ਖੋਲਦਾ।
ਆਪਣੇ ਪੇਰੈਂਟਸ ਨੂੰ ਦੱਸ।
ਇਸੇ ਲਈ ਬੱਚਿਆਂ ਦੇ ਵਿੱਚ ਫਰਸਟ੍ਰੇਸ਼ਨ ਜ਼ਿਆਦਾ ਹੋਈ ਜਾਂਦੀ ਹੈ। ਬੱਚਾ ਅੰਦਰ ਹੀ ਅੰਦਰ ਅੰਦਰ ਹੀ ਅੰਦਰ ਘੁਲੀ ਜਾਂਦਾ ਹਨਾ। ਅੰਦਰ ਉਹ ਜੇ ਕਿਸੇ ਨੇ ਕੁਛ ਕਿਹਾ ਜੇ ਉਹਦਾ ਸੌ ਹੱਲ ਹੁੰਦਾ, ਹਰੇਕ ਚੀਜ਼ ਦਾ ਬਹੁਤ ਜ਼ਿਆਦਾ ਹੱਲ ਨਿਕਲਦਾ। ਖੁਦਕੁਸ਼ੀ ਮਤਲਬ ਹਰੇਕ ਚੀਜ਼ ਦਾ ਹੱਲ ਨਹੀਂ ਹੈਗਾ ਹਨਾ। ਇਹ ਆਪਾਂ ਅੱਗੇ ਵੀ ਇਸ ਚੀਜ਼ ਟੌਪਿਕ ਤੇ ਕੀਤਾ ਸੀ ਵੀ ਖੁਦਕੁਸ਼ੀ ਕਰਨਾ ਇੱਕ ਕਾਇਰਤਾ ਕਹਿ ਸਕਦੇ ਹਾਂ ਆਪਾਂ।
ਹਾਂਜੀ।
ਪਰ ਬੱਚੇ ਨੂੰ ਦੱਸਣਾ ਬਹੁਤ ਜ਼ਰੂਰੀ ਹੈ।
ਹਾਂਜੀ।
ਜਦੋਂ ਹਰ ਹੋਸਟਲ ਦੇ ਅੱਗੇ ਵਾਰਡਨ ਹੁੰਦੀ ਹੈ, ਹਰ ਹੋਸਟਲ ਦੇ ਬਲੋਕ ਦੇ ਵਿੱਚ ਇੱਕ ਅਲੱਗ-ਅਲੱਗ ਵਾਰਡਨ ਹੁੰਦੀਆਂ ਨਾ, ਤੁਸੀਂ ਉਹਨਾਂ ਨੂੰ ਸ਼ੇਅਰ ਕਰੋ ਤੁਹਾਨੂੰ ਕਿਸੇ ਨੇ ਕੁਛ ਕਿਹਾ ਜਾਂ ਨਹੀਂ ਕਿਹਾ ਹਨਾ। ਪਰ ਇਸ ਤਰ੍ਹਾਂ ਫਰਸਟ੍ਰੇਸ਼ਨ ਦੇ ਵਿੱਚ ਤੁਸੀਂ ਕੋਈ ਗਲਤ ਕਦਮ ਚੁੱਕ ਲਓ ਜੋ ਤੁਹਾਨੂੰ ਸੋਚ ਸਮਝ ਹੀ ਆਵੇ ਹੀ ਨਾ। ਪਰ ਜਿਹੜੇ ਨਵੇਂ ਬੱਚੇ ਆਏ ਆ, ਉਹ ਇਹ ਚੀਜ਼ ਕਰ ਰਹੇ ਆ ਹਨਾ, ਉਹਦਾ ਮਤਲਬ ਇਹੀ ਆ ਕਿ ਜਾਂ ਤਾਂ ਉਹਨਾਂ ਨਾਲ ਕਿਤੇ ਕਿਤੇ ਰੈਗਿੰਗ ਹੋ ਰਹੀ ਆ ਹਨਾ ਬੱਚਿਆਂ ਦੇ ਨਾਲ, ਜੂਨੀਅਰਸ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਨੂੰ ਫਰਸਟ੍ਰੇਟ ਕਰ ਰਹੇ ਆ, ਤੇ ਜਾਂ ਉਹਨਾਂ ਨੂੰ ਮਤਲਬ ਟੀਚਰਾਂ ਵੱਲੋਂ ਕੁਛ ਨਾ ਕੁਛ।
ਹਾਂਜੀ।
ਕਈ ਬੱਚੇ ਇਹੋ ਜਿਹੇ ਆ, ਤੁਸੀਂ ਦੇਖੋ ਜਦੋਂ ਟੀਚਰਸ ਪੜ੍ਹਾਉਂਦੇ ਆ ਹਨਾ, ਉਹਨਾਂ ਨੂੰ ਮਾੜਾ ਜਿਹਾ ਵੀ ਕੁਛ ਕਹਿ ਦੋ, ਜਿਵੇਂ ਆਪਾਂ ਕਹਿ ਹੀ ਦਿੰਦੇ ਹਾਂ, ਹੁਣ ਟੀਚਰ ਨੇ ਤਾਂ ਅਕਸਰ ਕਹਿਣਾ ਹੀ ਕਹਿਣਾ ਬੱਚਿਆਂ ਨੂੰ ਹਨਾ।
ਜਿਹੜੇ ਨਵੇਂ ਬੱਚੇ ਆਏ ਹੁੰਦੇ ਆ, ਉਹ ਮਾੜਾ ਜਿਹਾ ਕੁਝ ਕਹਿ ਦੋ, ਤੁਸੀਂ ਆਹ ਚੀਜ਼ ਆਏਂ ਨਹੀਂ ਕੀਤੀ ਜਾਂ ਇੱਕ ਮਾੜਾ ਡਾਂਟ ਵੀ ਦਿਓ ਦੂਜਿਆਂ ਦੇ ਸਾਹਮਣੇ, ਉਹਨੂੰ ਆਪਣੀ ਬੇਇੱਜ਼ਤੀ ਸਮਝ ਲੈਂਦੇ ਆ, ਫਿਰ ਵੀ ਸੁਸਾਈਡ ਤੇ ਕਰ ਜਾਂਦੇ, ਸੁਸਾਈਡ ਕਰ ਜਾਂਦੇ।
ਦੱਸੋ।
ਅੱਜ ਕੱਲ੍ਹ ਦਾ ਬੱਚਾ ਇੰਨਾ ਜ਼ਿਆਦਾ, ਮੈਨੇ ਕਿ ਮਤਲਬ ਕਿਸੇ ਤੋਂ ਇਹੀ ਕਹਿੰਦੇ ਹੁੰਦੇ ਆ ਸਾਰੇ ਕਿ ਕਿਸੇ ਨੂੰ ਕੁਝ ਵੀ ਨਾ ਬੋਲੋ, ਪਰ ਜੇ ਕਿਸੇ ਨੂੰ ਕੁਝ ਬੋਲਾਂਗੇ ਤਾਂ ਬੱਚਾ ਸਮਝੂਗਾ ਕਿਵੇਂ, ਬੱਚਾ ਪੜੂਗਾ ਕਿਵੇਂ, ਹਨਾ?
ਸਮਝੂਗਾ ਕੀ? ਬਿਲਕੁਲ ਠੀਕ ਹੈ।
ਇੰਨੀਆਂ ਇੰਨੀਆਂ ਫੀਸਾਂ ਦੇਖੋ, ਇੱਕ ਸਮੈਸਟਰ ਦੀ ਫੀਸ ਲੱਖ ਰੁਪਈਆ ਹੈਗੀ ਆ ਨਾ, ਤੇ ਹੋਸਟਲ ਦੀ ਫੀਸ 1,20,000-20,000 ਰੁਪਈਆ, 30-30 ਹਜ਼ਾਰ ਰੁਪਈਆ ਨਾ ਹੋਸਟਲਾਂ ਦੀਆਂ।
ਓਏ ਹੋਏ,
ਇੱਕ ਸਮੈਸਟਰ ਦੇਖ ਲਓ ਉਹਨਾਂ ਦਾ 2-2.5 ਲੱਖ ਦੇ ਵਿੱਚ ਚਲਿਆ ਜਾਂਦਾ ਬੱਚੇ ਦਾ। ਤੇ ਫਿਰ ਪੇਰੈਂਟਸ ਜਦੋਂ ਇੰਨਾ ਪੈਸਾ ਲਾ ਰਿਹਾ, ਤੇ ਫਿਰ ਬੱਚਾ ਜੇ ਪੜੂਗਾ ਹੀ ਨਹੀਂ, ਟੀਚਰਸ ਕੁਛ ਕਹੂਗਾ ਨਹੀਂ, ਤੇ ਫਿਰ ਬੱਚੇ ਨੂੰ ਸਮਝ ਕਿਵੇਂ ਆਊਗੀ ਮੈਂ ਕਿਸ ਟ੍ਰੇਡ ਹੈ ਜੋ ਮੇਰੀ ਇਹ 'ਚ ਮੈਂ ਅੱਗੇ ਕਿਵੇਂ ਵਧਣਾ ਹੈ, ਹਨਾ? ਇਹ ਬੱਚਿਆਂ ਨੂੰ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ। ਛੋਟੀ ਛੋਟੀ ਗੱਲ ਜਾਂ ਆਪਣੇ ਪੇਰੈਂਟਸ ਨੂੰ ਦੱਸੋ, ਪੇਰੈਂਟਸ ਆ ਕੇ ਚਲੋ ਟੀਚਰਸ ਦੇ ਨਾਲ ਥੋੜੀ ਬਹੁਤ ਦੱਸਣ ਵੀ ਭਾਈ ਆਹ ਗੱਲ ਹੈ, ਸਾਡੇ ਬੱਚੇ ਨੂੰ ਇਹ ਚੀਜ਼ ਨਹੀਂ ਸਮਝ ਆਈ, ਹਨਾ, ਜਾਂ ਆਹ ਗੱਲ ਦਿਲ ਤੇ ਲੱਗੀ ਉਹਦੇ, ਜਾਂ ਤੁਸੀਂ ਸਾਰੀ ਕਲਾਸ ਦੇ ਵਿੱਚ ਉਹਦੀ ਬੇਇੱਜ਼ਤੀ ਕੀਤੀ ਹੈ, ਉਹਦਾ ਤਾਂ ਹੱਲ ਹੈ। ਪਰ ਜੇ ਸਿੱਧਾ ਜਾ ਕੇ ਤੁਸੀਂ ਸੁਸਾਈਡ ਕਰ ਲੈਣਾ, ਕਿਸੇ ਨਾਲ ਕੋਈ ਗੱਲ ਸ਼ੇਅਰ ਨਹੀਂ ਕਰਨੀ, ਹੈ ਨਾ, ਇਹ ਅੱਜ ਇਹ ਅੱਜ ਕੱਲ੍ਹ ਦੇ ਬੱਚਿਆਂ 'ਚ ਬਹੁਤ ਜ਼ਿਆਦਾ, ਇਹ ਅਸੀਂ ਯੂਨੀਵਰਸਿਟੀਆਂ, ਕਾਲਜ ਨਵੇਂ ਆਏ ਹੋਸਟਲਾਂ ਦੀ ਨਹੀਂ ਕਹਿ ਸਕਦੇ, ਸਕੂਲਾਂ ਦੇ ਵਿੱਚ ਵੀ ਇਹ ਚੀਜ਼ ਬਹੁਤ ਜ਼ਿਆਦਾ ਹੋ ਰਹੀ ਆ।
ਉਹਦਾ ਕੋਈ ਹੱਲ ਨਹੀਂ। ਹੋਰ ਬਾਈ।
ਸਕੂਲ ਹੁਣੇ ਮੈਂ ਤੁਹਾਨੂੰ ਦੱਸਿਆ ਵੀ ਇੱਕ ਪਲੱਸ 1 ਦੀ, ਹਜੇ ਪਲੱਸ 1 ਚ ਕੀ ਬੱਚਾ ਹੁੰਦਾ ਹੈ?
ਕੁਛ ਵੀ ਨਹੀਂ।
ਇੱਕ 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 ਕਮਰੇ ਦੇ ਵਿੱਚ ਦੋ ਦੋ ਤਿੰਨ ਤਿੰਨ ਕੁੜੀਆਂ ਨਹੀਂ ਰਹਿ ਸਕਦੀਆਂ, ਤੁਸੀਂ ਇਹ ਦੇਖ ਲਓ।
ਦੱਸੋ।
ਇੱਕ ਨੇ ਕੁਛ ਕਹਿਤਾ, ਫਿਰ ਕੁੜੀਆਂ ਆਪਸ ਵਿੱਚ ਹੀ ਦੁਸ਼ਮਣ ਬਣ ਜਾਂਦੀਆਂ, ਉਹਨੂੰ ਕੁਛ ਕਹਿਤਾ, ਉਹਨੇ ਐਂ ਕਹਿਤਾ। ਇਹ ਚੀਜ਼ ਅੱਜ ਕੱਲ੍ਹ ਦੇ ਬੱਚਿਆਂ 'ਚ ਸਾਨੂੰ ਵੀ ਸਮਝ ਨਹੀਂ ਆਈ ਵੀ ਬੱਚਿਆਂ ਦੇ ਵਿੱਚ ਇੰਨਾ ਕਿਉਂ ਹੋ ਰਿਹਾ, ਕਿ ਇਕੱਲੇ ਇਕੱਲੇ ਬੱਚੇ ਆ ਪੇਰੈਂਟਸ ਦੇ, ਹਨਾ, ਉਹਨਾਂ ਨੂੰ ਜ਼ਿਆਦਾ ਚਮਲਾਇਆ ਹੋਇਆ, ਜਾਂ ਪੇਰੈਂਟਸ ਪਹਿਲਾਂ ਤੋਂ, ਜਾਂ ਪੇਰੈਂਟਸ ਦੀ ਸੁਣਦੇ ਹੀ ਨਹੀਂ, ਬੱਚੇ ਸਿਰਫ ਆਪਦੇ ਆਪ 'ਚ ਮਗਨ ਰਹਿੰਦੇ ਆ। ਪਰ ਉਹਨਾਂ ਦਾ ਜਿਹੜਾ ਨਤੀਜਾ, ਲਾਸਟ ਨਤੀਜਾ, ਉਹ ਬੱਚਿਆਂ ਲਈ ਤੇ ਭਾਰੀ ਪੈ ਰਿਹਾ। ਬੱਚੇ ਆਪਣੀ ਜ਼ਿੰਦਗੀ ਖਤਮ ਕਰ ਰਹੇ ਆ, ਜਿਹੜੀ ਸਾਡੇ ਲਈ ਵੀ ਬਹੁਤ ਵੱਡੀ ਚੁਣੌਤੀ ਹੈ ਇਹ।
ਜਿਹੜੇ ਪੇਰੈਂਟਸ ਆ ਨਾ ਜੀ, ਉਹਨਾਂ ਦੇ ਨੋਟਿਸ ਵੀ ਇਹ ਗੱਲ ਨਹੀਂ ਆਉਂਦੀ ਕਿ ਸਾਡੇ ਬੱਚੇ ਜਿਹੜੇ ਆ ਇਹੋ ਜਿਹੀ ਸਿਚੁਏਸ਼ਨ ਦੇ ਵਿੱਚੋਂ ਲੰਘ ਰਹੇ ਆ, ਕਿਉਂਕਿ ਜਿੰਨਾ ਚਿਰ ਬੱਚੇ ਆਪਣੇ ਪੇਰੈਂਟਸ ਕੋਲ ਗੱਲ ਨਹੀਂ ਕਰਨਗੇ, ਓਨਾ ਚਿਰ ਪੇਰੈਂਟਸ ਨੂੰ ਵੀ ਕੀ ਪਤਾ ਲੱਗੂਗਾ ਕਿ ਸਾਡੇ ਬੱਚੇ ਕਿਹੋ ਜਿਹਾ ਮਾਨਸਿਕ ਤਣਾਅ ਦੇ ਵਿੱਚੋਂ ਲੰਘ ਰਹੇ ਆ।
ਹਮ
ਔਰ ਜੇ ਦੱਸਣਗੇ ਤਾਂ ਜਾ ਕੇ ਉਹਦਾ ਕੋਈ ਨਾ ਕੋਈ ਹੱਲ ਜਿਹੜਾ ਉਹਦੇ ਪੇਰੈਂਟਸ ਕੱਢ ਸਕਣਗੇ। ਇਸ ਕਰਕੇ ਬੱਚਿਆਂ ਨੂੰ ਵੀ ਚਾਹੀਦਾ ਆ ਘੱਟੋ ਘੱਟ ਜਿਹੜੀ ਵੀ ਉਹਨਾਂ ਦੀ ਪ੍ਰੋਬਲਮ ਹੈ, ਚਾਹੇ ਉਹ ਫਾਈਨੈਂਸ਼ੀਅਲ ਪ੍ਰੋਬਲਮ ਹੈ, ਚਾਹੇ ਕੋਈ ਟੀਚਰ ਵੱਲੋਂ ਪ੍ਰੋਬਲਮ ਹੈ, ਚਾਹੇ ਉਹਨਾਂ ਦੇ ਕੋ ਸਟੂਡੈਂਟ ਵੱਲੋਂ ਪ੍ਰੋਬਲਮ ਆ, ਉਹ ਆਪਣੇ ਪਹਿਲੀ ਗੱਲ ਤਾਂ ਟੀਚਰ ਨਾਲ ਸ਼ੇਅਰ ਕਰਨੀ ਚਾਹੀਦੀ ਆ। ਜੇ ਟੀਚਰ ਨਹੀਂ ਸੁਣਦਾ ਉਸ ਗੱਲ ਨੂੰ, ਤਾਂ ਆਪਣੇ ਪੇਰੈਂਟਸ ਨਾਲ ਉਹ ਜਿਹੜੀ ਪ੍ਰੋਬਲਮ ਹੈ ਉਹ ਸ਼ੇਅਰ ਕਰਨੀ ਚਾਹੀਦੀ ਆ।
ਹਮ
ਤੇ ਉਹਦੇ ਪੇਰੈਂਟਸ ਜਿਹੜੇ ਆ ਉਹ ਆਪੇ ਆਪਣੇ ਸਿਰ ਦੇ ਉੱਤੇ ਜਿੱਦਾਂ ਵੀ ਉਹ ਚਾਹੁਣਗੇ ਜਾਂ ਜਿੱਦਾਂ ਵੀ ਉਹ ਮੁਨਾਸਬ ਸਮਝਣਗੇ, ਉਹਦੇ ਆਪਣੇ ਬੱਚੇ ਦਾ ਜਿਹੜਾ ਪ੍ਰੋਬਲਮ ਉਹਨੂੰ ਫੇਸ ਆਉਂਦੀ ਆ, ਉਹਦਾ ਹੱਲ ਲੱਭਣ ਦਾ ਯਤਨ ਕਰਨਗੇ। ਔਰ ਇਹ ਕੋਈ ਗੱਲ ਨਾ ਹੋਈ ਕਿ ਸਿੱਧੀ ਛੋਟੀ ਜਿਹੀ ਪ੍ਰੋਬਲਮ ਆਈ ਤਾਂ ਆਤਮ ਹੱਤਿਆ ਕਰ ਲਓ, ਇਹਦਾ ਕੋਈ ਸੋਲੂਸ਼ਨ ਨਹੀਂ ਹੈਗਾ।
ਹਮ
ਹਾਂਜੀ, ਹੋਰ ਤੁਸੀਂ ਦੱਸੋ ਜੀ ਅੱਗੇ।
ਹਾਂਜੀ ਸਰ, ਇੱਕ ਚੀਜ਼ ਹੋਰ ਆ ਜਿਹੜੀ ਤੁਸੀਂ ਪੇਰੈਂਟਸ ਵਾਲੀ ਗੱਲ ਕੀਤੀ ਹਨਾ।
ਹਾਂਜੀ।
ਕਈ ਪੇਰੈਂਟਸ ਇਹੋ ਜਿਹੇ ਹੁੰਦੇ ਕਿ ਬੱਚੇ ਪੇਰੈਂਟਸ ਕੋਲੇ ਬੱਚਿਆਂ ਨੂੰ ਸੁਣਨ ਦਾ ਟਾਈਮ ਨਹੀਂ ਹੁੰਦਾ। ਬੱਚੇ ਉਹੀ ਜੀ ਉਹਨਾਂ ਨੂੰ ਹੋਸਟਲਾਂ ਦੇ ਵਿੱਚ ਛੱਡ ਜਾਂਦੇ ਆ, 6-6 7-7 ਮਹੀਨੇ ਤੱਕ ਬੱਚਿਆਂ ਦਾ ਪਤਾ ਹੀ ਨਹੀਂ ਲੈਂਦੇ ਕੀ ਕਰ ਰਹੇ ਕੀ ਨਹੀਂ, ਹਨਾ।
ਹਾਂਜੀ। ਅੱਛਾ ਜੀ। ਹਾਂਜੀ।
ਉਹ ਵੀ ਬਹੁਤ ਗੱਲ ਹੈ, ਇੱਕ ਬਹੁਤ ਗਲਤ ਗੱਲ ਹੈ। ਇੱਕ ਮੇਰੇ ਹੁਣੇ ਥੋੜੇ ਦਿਨ ਪਹਿਲਾਂ ਇੱਕ ਧਿਆਨ 'ਚ ਕੇਸ ਆਇਆ ਸੀਗਾ, ਕੋਈ ਬੱਚਾ ਹੋਸਟਲ ਦੇ ਵਿੱਚ ਸੀਗਾ ਹਨਾ, ਮਤਲਬ ਕੁੜੀ ਹੋਈ ਹੋਸਟਲ ਦੇ ਵਿੱਚ ਸੀਗੀ।
ਹਾਂਜੀ।
ਉਹ ਹਰ ਗੱਲ ਆਪਣੀ ਮਾਂ ਦੇ ਨਾਲ, ਮਤਲਬ ਛੋਟੀ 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 ਗੱਲ, ਫਲਾਨੀ ਕੁੜੀ ਨੇ ਮੈਨੂੰ ਐਂ ਕਹਿਤਾ, ਫਲਾਨੀ ਕੁੜੀ ਨੇ, ਉਹਨੇ ਤਿੰਨ ਹੋਸਟਲ ਕੁੜੀ ਨੇ ਚੇਂਜ ਕਰਤੇ, ਤਿੰਨ ਕਮਰੇ। ਤੁਸੀਂ ਦੇਖੋ ਫਿਰ ਉਹ ਬੱਚਾ ਬਣੂਗੀ ਕਿਹਦੇ ਨਾਲ ਉਹ ਬੱਚੇ ਦਾ, ਹਨਾ।
ਅੱਛਾ। ਹਾਂਜੀ।
ਮਾਮਾ ਵੀ ਮਤਲਬ ਉਹ ਸਵੇਰ ਤੋਂ ਹੀ ਆਪਦੀ ਮਦਰ ਨੂੰ, ਮੈਨੂੰ ਜਿਹੜੀ ਵਾਰਡਨ ਤੋਂ ਪਤਾ ਲੱਗਿਆ ਕਿ ਉਹ ਸਵੇਰ ਤੋਂ ਹੀ ਉਹਦੀ ਮਦਰ ਵੀਡੀਓ ਕਾਲ ਲਾ ਕੇ ਬਹਿ, ਤੇਰੇ ਨਾਲ ਕੌਣ ਆ, ਇਹ ਕੁੜੀ ਇੰਨਾ ਕੁਛ ਖਿਲਾਰੇ ਪਾ ਰਹੀ ਹੈ, ਐਂ ਕਰੀ ਹਨਾ, ਤੂੰ ਇਹਨੂੰ ਕਮਰਾ ਚੇਂਜ ਕਰ ਲਾ। ਮਤਲਬ ਕਿ ਬੱਚੇ ਦੇਖੋ, ਫਰੈਂਡ ਸਰਕਲ ਜਿੱਥੇ ਅਸੀਂ ਰਹਿ ਰਹੇ ਹਾਂ, ਇੱਕ ਨਾਲ ਦੋ ਕੁੜੀਆਂ ਨੇ ਹਰ ਜਗ੍ਹਾ ਰਹਿਣਾ ਹੀ ਹੁੰਦਾ ਸਾਡੇ ਨਾਲ। ਅਸੀਂ ਇਕੱਲੇ ਇਕੱਲੇ ਕਮਰੇ ਤਾਂ ਸਾਨੂੰ ਹੋਸਟਲਾਂ ਦੇ ਵਿੱਚ ਨਹੀਂ ਮਿਲ ਸਕਦੇ ਹਨਾ।
ਹਾਂਜੀ।
ਸਾਨੂੰ ਐਡਜਸਟਮੈਂਟ ਕਰਨੀ ਆਉਣੀ ਬਹੁਤ ਜ਼ਰੂਰੀ ਹੈ ਬੱਚਿਆਂ ਨੂੰ ਐਡਜਸਟਮੈਂਟ ਕਰਨੀ। ਜਿੰਨਾ ਚਿਰ ਐਡਜਸਟਮੈਂਟ ਨਹੀਂ ਕਰਾਂਗੇ, ਇਹ ਚੀਜ਼ ਬੱਚਿਆਂ ਨੂੰ ਬਚਪਨ ਤੋਂ ਹੀ ਸਿਖਾਉਣੀ ਚਾਹੀਦੀ ਹੈ।
ਹਾਂਜੀ।
ਜਿਵੇਂ ਸਾਡੇ ਤਾਂ ਹੁਣ ਸਾਰੇ ਅੱਜ ਕੱਲ੍ਹ ਬੱਚਾ ਐਡਜਸਟਮੈਂਟ ਕਰਦਾ ਹੀ ਨਹੀਂ, ਇਸੇ ਲਈ ਕਿਸੇ ਦੇ ਘਰੇ ਨਹੀਂ ਆਉਂਦਾ, ਰਿਸ਼ਤੇਦਾਰੀ 'ਚ ਨਹੀਂ ਜਾਂਦਾ ਬੱਚਾ, ਕਿਉਂਕਿ ਬੱਚਾ ਐਡਜਸਟਮੈਂਟ ਨਹੀਂ ਕਰਦਾ। ਫਿਰ ਬੱਚਾ ਇੱਕ ਹੋਸਟਲਾਂ ਦੇ ਵਿੱਚ ਜਿੱਥੇ ਕਿ ਬਿਲਕੁਲ ਪਰਾਏ ਲੋਕ ਹੈ, ਦੂਰੋਂ ਦੂਰੋਂ ਰਹਿ ਰਹੇ ਆ ਹਨਾ, ਉਹਨਾਂ ਨਾਲ ਐਡਜਸਟਮੈਂਟ ਕਿਵੇਂ ਕਰੂਗਾ?
ਹਾਂਜੀ।
ਉਹ ਬੱਚਾ ਤਾਂ ਐਡਜਸਟਮੈਂਟ ਕਰ ਹੀ ਨਹੀਂ ਪਾਉਂਦਾ, ਕਿਉਂਕਿ ਉਹਨੂੰ ਤਾਂ ਹਰ ਚੀਜ਼ ਸ਼ੇਅਰ ਕਰਨੀ ਪੈਣੀ ਹੈ। ਹੋਸਟਲਾਂ ਦੇ ਵਾਸ਼ਰੂਮ ਵੀ ਸ਼ੇਅਰ ਕਰਨੇ ਪੈਣੇ, ਕਿਉਂਕਿ ਵਾਸ਼ਰੂਮ ਵੀ ਦੂਜੇ ਹੁੰਦੇ ਆ। ਹੋਸਟਲ ਦੇ ਵਿੱਚ ਆਦੇ ਬੈੱਡ ਵੀ ਸ਼ੇਅਰ ਕਰਨੀ ਪੈਂਦੀ ਹੈ, ਹਰ ਚੀਜ਼ ਜਿਹੜੀ ਕਮਰੇ ਦੇ ਵਿੱਚ ਹੈ ਨਾਲ ਹਨਾ, ਉਹ ਵੀ ਕੁੜੀ ਨੇ ਨਾਲ ਨਾਲ ਦਿਆਂ ਨਾਲ ਸ਼ੇਅਰ ਕਰਨੀ ਪੈਂਦੀ ਹੈ, ਬੱਚਿਆਂ ਦੇ ਨਾਲ। ਮੁੰਡਾ ਕਾਫੀ ਹੱਦ ਤੱਕ ਐਡਜਸਟਮੈਂਟ ਕਰ ਜਾਂਦਾ ਹਨਾ, ਪਰ ਕੁੜੀਆਂ ਬਿਲਕੁਲ ਨਹੀਂ ਕਰਦੀਆਂ ਹੋਸਟਲਾਂ ਦੇ ਵਿੱਚ। ਅਸੀਂ ਇਹ ਦੇਖਿਆ, ਕੁੜੀਆਂ ਮਾੜੀ ਜਿਹੀ ਉਹੀ ਵੀ ਨਹੀਂ ਖਵਾਉਂਦੀਆਂ, ਕਿਸੇ ਨੇ ਮਾੜਾ ਜਿਹਾ ਕੁਛ ਕਹਿ ਤਾ ਜਾਂ ਉਦੋਂ ਵੀ ਉੱਥੇ ਵੀ ਇੰਨੀਆਂ ਫਰਸਟ੍ਰੇਟ ਹੋ ਜਾਂਦੀਆਂ ਕਿ ਜਾ ਕੇ ਕੁਛ ਨਾ ਕੁਛ ਕਰ ਲੈਂਦੀਆਂ।
ਉਹ
ਕਈ ਤਾਂ ਸਿੱਧੀਆਂ ਅਸੀਂ ਦੇਖਿਆ, ਕਈ ਤਾਂ ਵੈਸੇ ਹੀ ਨਸ਼ੇ ਵਾਲੀਆਂ ਦਵਾਈਆਂ ਖਾਣ ਲੱਗ ਜਾਂਦੀਆਂ ਇੰਨੀਆਂ ਆਪਦੇ ਆਪ ਨੂੰ, ਮਤਲਬ ਉਹਨਾਂ ਨੂੰ ਐਂ ਲੱਗਦਾ ਹੁੰਦਾ ਵੀ ਅਸੀਂ ਜੇ ਮਤਲਬ ਇੰਨਾ ਫਰਸਟ੍ਰੇਟ ਹੁੰਦੀਆਂ ਕਿ ਜੇ ਅਸੀਂ ਆਹ ਚੀਜ਼ ਖਾ ਲਈ ਹਨਾ ਤੇ ਇਹਦੇ ਨਾਲ ਸਾਨੂੰ ਥੋੜਾ ਰਿਲੈਕਸ ਹੋਊਗਾ। ਆਪਾਂ ਕਹਿੰਦੇ ਨਾ ਅੱਜ ਦੀ ਜਨਰੇਸ਼ਨ ਨਸ਼ਾ ਕਿਉਂ ਕਰ ਰਹੀ ਹੈ, ਜ਼ਿਆਦਾਤਰ ਬਾਹਰ ਪੜ੍ਹਦੇ ਬੱਚੇ ਨਸ਼ਾ ਕਰਦੇ ਹਨਾ, ਆਪਾਂ ਇਹ ਚੀਜ਼ ਸੋਚਦੇ ਹਾਂ।
ਦੱਸੋ।
ਪਰ ਬੱਚਾ ਨਸ਼ਾ ਕਿਉਂ ਕਰਦਾ ਬਾਹਰ?
ਹਾਂਜੀ।
ਕਿਉਂਕਿ ਉਹ ਫਰਸਟ੍ਰੇਟ ਹੋਇਆ ਹੁੰਦਾ, ਉਹਨੂੰ ਘਰ ਵਾਲੀ ਸਹੂਲਤ ਨਹੀਂ ਮਿਲਦੀ। ਉਹਨੂੰ ਉਹ ਉਸ ਕਮਰੇ ਦੇ ਵਿੱਚ ਜਿਹੜੇ ਚ ਦੋ ਤਿੰਨ ਜਣੇ ਰਹਿ, ਉਹਨੂੰ ਉਹਦੇ ਚ ਐਡਜਸਟਮੈਂਟ ਕਰਨੀ ਪੈ ਰਹੀ ਹੈ।
ਹਾਂਜੀ।
ਉਹਦੇ ਚ ਉਹ ਬੱਚਾ ਸੋਚ ਨਹੀਂ ਪਾਉਂਦਾ, ਸਿਰਫ ਆਪਦੇ ਆਪ ਅੰਦਰੇ ਅੰਦਰ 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 ਆਪਦੇ ਦਿਮਾਗ ਦੇ ਵਿੱਚ ਕਹੀ ਜਾਂਦੇ ਨੇ ਐਂ ਕਰਤਾ ਇਹਨੇ, ਐਂ ਕਰਤਾ, ਸਫਾਈ ਨਹੀਂ ਹੋਈ, ਐਂ ਨਹੀਂ ਹੋਈ ਹਨਾ।
ਹਾਂਜੀ।
ਕਿਉਂਕਿ ਬੱਚੇ ਇਕੱਲੇ ਇਕੱਲੇ ਆਪਦੇ ਕਮਰੇ 'ਚ, ਬੱਚੇ ਘਰਾਂ ਦੇ ਵਿੱਚ ਕਿੰਨਾ ਕੁ ਇੰਟਰਫੇਅਰ ਕਰਨ ਦਿੰਦੇ ਆ ਕਿਸੇ ਨੂੰ, ਕੰਮ ਵਾਲੀਆਂ ਨੂੰ ਨਹੀਂ ਕਰਨ ਦਿੰਦੇ, ਤੂੰ ਮੇਰੀ ਆਹ ਚੀਜ਼ ਛੇੜਤੀ, ਆਹ ਚੀਜ਼ ਛੇੜਤੀ, ਫਿਰ ਬੱਚੇ ਹੋਸਟਲਾਂ 'ਚ ਕਿਵੇਂ ਰਹਿਣਗੇ? ਸਭ ਤੋਂ ਪਹਿਲਾਂ ਕਾਰਨ ਇਹੀ ਹੈ ਕਿ ਬੱਚੇ ਫਰਸਟ੍ਰੇਟ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਨੂੰ ਹੀ ਲੈ ਕੇ ਹੁੰਦੇ ਆ।
ਦੂਸਰਾ, ਜਿਵੇਂ ਅਸੀਂ ਹੁਣੇ ਕਿਹਾ ਵੀ ਜਿਵੇਂ ਕਲਾਸਿਸ ਦੇ ਵਿੱਚ ਟੀਚਰਸ, ਮਤਲਬ ਜੇ ਕਿਸੇ ਨੂੰ ਕੁਛ ਕਹਿ ਤਾ, ਉਹ ਵੀ ਬੱਚੇ ਲਈ ਬਹੁਤ ਗਲਤ ਗੱਲ ਹੈ। ਟੀਚਰਸ ਜੇ ਬਾਹਰ ਜਾਵਾਂਗੇ ਤਾਂ ਸਾਨੂੰ ਕਹਿਣਗੇ ਹੀ ਕਹਿਣਗੇ। ਉਹ ਕੋਈ ਸਕੂਲ ਤਾਂ ਹੈ ਨਹੀਂ ਜਿੱਥੇ ਜਾ ਕੇ ਪੇਰੈਂਟਸ ਖੜੇ ਹੋ ਜਾਣਗੇ, ਪੇਰੈਂਟਸ ਕਹਿੰਦੇ ਨੇ ਭਾਈ ਤੁਸੀਂ ਸਾਡੇ ਬੱਚੇ ਨੂੰ ਐਂ ਕਿਉਂ ਕਿਹਾ, ਹਨਾ। ਅਕਸਰ ਪੜ੍ਹਨਾ ਬੱਚੇ ਨੂੰ, ਪੇਰੈਂਟਸ ਨੂੰ ਵੀ ਇੰਨਾ ਕੁ ਚਾਹੀਦਾ ਵੀ ਬੱਚੇ ਨੇ ਜੇ ਪੜ੍ਹਨਾ ਤਾਂ ਉਹਨੂੰ ਥੋੜਾ ਬਹੁਤ ਸੁਣਨਾ ਹੀ ਪੈਣਾ ਬਾਹਰ।
ਹਾਂਜੀ।
ਅੱਜ ਕੱਲ੍ਹ ਇਹਦੇ 'ਚ ਸਭ ਤੋਂ ਵੱਧ ਅਸੀਂ ਇਹ ਕਹਿ ਸਕਦੇ ਕਸੂਰ ਪੇਰੈਂਟਸ ਹੈ, ਕਿਉਂਕਿ ਪੇਰੈਂਟਸ ਨੇ ਜੋ ਛੋਟੇ ਹੁੰਦੇ ਤੋਂ ਜਿਹੜੀਆਂ ਚੀਜ਼ਾਂ, ਕੱਲਾ ਕੱਲਾ ਬੱਚਾ ਹੈ ਹਨਾ, ਉਹ ਕਿਸੇ ਨੂੰ ਕੁਝ ਕਹਿਣ ਵੀ ਨਹੀਂ ਦਿੰਦੇ, ਦਾਦਾ ਦਾਦੀ ਨੂੰ ਨਹੀਂ ਪੇਰੈਂਟਸ ਕੁਝ ਕਹਿਣ ਦਿੰਦੇ ਬੱਚਿਆਂ ਨੂੰ, ਫਿਰ ਬੱਚਾ ਬਾਹਰ ਜਾ ਕੇ ਕਿਵੇਂ ਸੁਣੂਗਾ?
ਹਾਂਜੀ।
ਉਹੀ ਗੱਲ ਹੈ ਕਿ ਬੱਚਾ ਜਦੋਂ ਬਾਹਰ ਜਾਂਦਾ ਹੈ, ਦੂਸਰਾ ਕਾਰਨ ਇਹੀ ਸੀਗਾ ਕਿ ਬੱਚਾ ਕਿਸੇ ਦੀ ਕੁਛ ਸੁਣਦਾ, ਕਿਸੇ ਨੇ ਮਾੜਾ ਜਿਹਾ ਵੀ ਕਿਸੇ ਨੇ ਗਾਲ ਵੀ ਕੱਢੀ, ਬੱਚਾ ਗਾਲ ਨਹੀਂ ਸੁਣਦਾ, ਉਸੇ ਤੋਂ ਵੀ ਬੱਚਾ ਫਰਸਟ੍ਰੇਟ ਹੋ ਜਾਂਦਾ।
ਦੱਸੋ।
ਤੀਸਰੀ ਇਹ ਕਿ ਜੇ ਬੱਚਾ ਮਤਲਬ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਹੈ, ਜਦੋਂ ਘਰੋਂ ਬਾਹਰ ਨਿਕਲਦਾ ਉਹਦਾ ਦਿਲ ਨਹੀਂ ਲੱਗਦਾ, ਹਨਾ।
ਹਾਂਜੀ।
ਤੇ ਉਹ ਨਾਲ ਦੇ ਜੇ ਕਹਿ ਦਿੰਦੇ ਕੋਈ ਨਾ ਆਹ ਚੀਜ਼ ਮਾੜੀ ਜਿਹੀ ਲੈ ਲਾ, ਹਨਾ, ਇਹਦੇ ਨਾਲ ਕੀ ਹੋ ਜਾਊ, ਅਫੀਮ ਖਾ ਲਾ, ਜਾਂ ਉਹ ਹਰ ਕਿਸੇ ਦੇ ਬੱਚੇ ਦੇ ਅੱਜ ਕੱਲ੍ਹ ਹੱਥ ਦੇ ਵਿੱਚ ਹੈ। ਉੱਥੋਂ ਬੱਚਾ ਥੋੜੀ ਥੋੜੀ ਚੀਜ਼ ਖਾਣੀ ਸ਼ੁਰੂ ਕਰਦਾ ਤੇ ਬੱਚਾ ਨਸ਼ਿਆਂ 'ਚ ਪੈ ਜਾਂਦਾ, ਹਨਾ।
ਅੱਛਾ ਜੀ।
ਅਸੀਂ ਇਹੀ ਚੀਜ਼ ਕਹਿੰਦੇ ਹਾਂ ਕਿ ਬੱਚਾ ਜਿਹੜਾ ਉਹਨੂੰ ਅਸੀਂ ਜੇ ਸ਼ੁਰੂ ਤੋਂ ਐਡਜਸਟਮੈਂਟ ਕਰਨੀ, ਜੇ ਅਸੀਂ ਬਾਹਰ ਪੜ੍ਹਨ ਭੇਜਣੇ ਆ ਬੱਚਿਆਂ ਨੂੰ, ਹਨਾ, ਤੇ ਇਹ ਚੀਜ਼ਾਂ ਆਉਣੀਆਂ ਬਹੁਤ ਜ਼ਰੂਰੀ ਆ, ਨਹੀਂ ਤਾਂ ਫਿਰ ਬੱਚਾ ਹੋਸਟਲ ਦੇ ਵਿੱਚ ਕੀ ਚੀਜ਼ ਹੁੰਦੀ ਆ, ਹੋਸਟਲਾਂ 'ਚ ਪਹਿਲਾਂ ਹੀ ਬੱਚੇ ਰਹਿੰਦੇ ਸੀ, ਕਿੰਨਾ ਕੁ ਬੱਚੇ ਸੁਸਾਈਡ ਕਰਦੇ ਸੀ, ਬੱਚੇ ਪੜ੍ਹਦੇ ਵੀ ਸੀਗੇ, ਹਨਾ।
ਹਾਂਜੀ।
ਕਿਉਂਕਿ ਜਿਹੜਾ ਹੋਣ ਵਾਲਾ ਬੱਚਾ ਉਹ ਕੋਈ ਛੋਟੀ ਛੋਟੀ ਚੀਜ਼ ਤੇ ਸਟੈਪ ਤੇ ਕਿਉਂ ਸੁਸਾਈਡ ਨੂੰ ਚੁੱਕ ਲੈਂਦਾ ਨਾ।
ਠੀਕ।
ਮਤਲਬ ਜੇ ਕਿਸੇ ਨੇ ਸਕੂਲਾਂ ਦੇ ਵਿੱਚ ਕਿਸੇ ਨੇ ਕੁਛ ਕਹਿਤਾ ਜਾਂ ਮਤਲਬ ਕਿਸੇ ਮੁੰਡੇ ਨਾਲ ਲੜਾਈ ਹੋ ਗਈ ਕਿਸੇ ਕੁੜੀ ਦੀ, ਉਹਨੇ ਸੁਸਾਈਡ ਕਰ ਲਿਆ, ਕਿਸੇ ਕੁੜੀ ਨੇ ਦੂਸਰੇ ਮੁੰਡੇ ਨਾਲ ਗੱਲ ਕਰ ਲਈ ਤੇ ਉਹ ਮੁੰਡੇ ਨੇ ਸੁਸਾਈਡ ਕਰ ਲਿਆ, ਹਨਾ। ਇਹ ਚੀਜ਼ ਮਤਲਬ ਕਹਿ ਸਕਦੇ ਹਾਂ, ਆਉਣ ਵਾਲੀ ਜਨਰੇਸ਼ਨ ਸਾਡੀ ਲਈ ਬਹੁਤ ਜ਼ਿਆਦਾ ਖਤਰੇ ਦੀ ਘੰਟੀ ਹੈ ਕਿ ਵੀ ਸਾਨੂੰ ਇਹਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ। ਪਹਿਲਾਂ ਆਪਣੇ ਬੱਚਿਆਂ ਨੂੰ ਛੋਟੇ ਹੁੰਦਿਆਂ ਤੋਂ ਹੀ ਜੇ ਅਸੀਂ ਬੱਚਾ ਬਾਹਰ ਪੜ੍ਹਨ ਲਾਉਣਾ ਤਾਂ ਇਹਨਾਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਸਮਝਾਉਣਾ ਬਹੁਤ ਜ਼ਰੂਰੀ ਹੈ ਕਿ ਬੱਚਾ ਪੜ੍ਹਾਈ ਨੂੰ ਲੈ ਕੇ ਵੀ ਬੱਚਾ ਫਰਸਟ੍ਰੇਟ ਨਾ ਹੋਵੇ, ਕਿਉਂਕਿ ਸਾਡੇ ਪੰਜਾਬ 'ਚ ਤਾਂ ਤੁਸੀਂ ਵੀ ਜਾਣਦੇ ਇੰਨਾ ਬਹੁਤਾ ਸਟ੍ਰੈਸ ਨਹੀਂ ਹੁੰਦਾ ਪੜ੍ਹਾਈ ਦਾ ਸਕੂਲਾਂ ਕਾਲਜਾਂ 'ਚ, ਯੂਨੀਵਰਸਿਟੀਆਂ 'ਚ।
ਹਾਂਜੀ ਹਾਂਜੀ।
ਹਾਂ, ਬੱਚੇ ਕਈ ਅਟੈਂਡੈਂਸ ਨਹੀਂ ਲਾਉਂਦੇ ਕਿਉਂਕਿ ਬੱਚੇ ਦੂਸਰੇ ਬੱਚੇ ਨਾਲ ਬਾਹਰ ਚਲੇ ਜਾਂਦੇ ਆ।
ਹਾਂਜੀ।
ਕਿਉਂਕਿ ਜਿਹੜਾ ਬਾਹਰੋਂ ਬੱਚਾ ਆਇਆ ਹੁੰਦਾ ਉਹਨੂੰ ਹੁੰਦਾ ਸਾਡੇ ਕਿਹੜਾ ਪੇਰੈਂਟਸ ਹੈਗੇ ਆ, ਨਾਲ ਦਾ ਹੀ ਕਹਿੰਦਾ ਚੱਲ ਆਪਾਂ ਉੱਥੋਂ ਤੀਕ ਜਾ ਕੇ ਆਉਣੇ ਆ, ਹਨਾ। ਉਹਦੀ ਅਟੈਂਡੈਂਸ ਸ਼ਾਰਟ ਹੋ ਜਾਂਦੀ, ਫਿਰ ਬੱਚੇ ਦੱਸਦੇ ਵੀ ਨਹੀਂ ਘਰਾਂ ਨੂੰ, ਘਰਾਂ ਦੇ ਵਿੱਚ ਵੀ ਸਾਡੀ ਅਟੈਂਡੈਂਸ ਸ਼ਾਰਟ ਹੋ ਗਈ ਜਾਂ ਪੈਸੇ ਪਾ ਦਿਓ, ਹਨਾ। ਤੇ ਉਹ ਉੱਥੇ ਵੀ ਫਿਰ ਬੱਚੇ ਨੂੰ ਉਲਝਾਇਆ ਵੀ ਇੱਕ ਬਹੁਤ ਜ਼ਿਆਦਾ ਕਈ ਵਾਰ ਜਾਂਦਾ, ਜੇ ਅਟੈਂਡੈਂਸ ਸ਼ਾਰਟ ਹੋ ਗਈ ਤਾਂ ਅੱਜ ਇੱਥੇ ਜਾਓ, ਅੱਜ ਇੱਥੇ ਜਾਓ, ਹਨਾ। ਬੱਚਾ ਉਸ ਚੀਜ਼ ਨੂੰ ਲੈ ਕੇ ਵੀ ਫਰਸਟ੍ਰੇਟ ਹੋ ਜਾਂਦਾ।
ਹਾਂਜੀ।
ਅਸੀਂ ਦੇਖਦੇ ਹੀ ਹਾਂ ਕਈ ਕਾਲਜ ਯੂਨੀਵਰਸਿਟੀਆਂ 'ਚ ਛੋਟੀ ਛੋਟੀ ਗੱਲ ਨੂੰ ਲੈ ਕੇ ਜਦੋਂ ਜਿਹੜੀ ਟੀਚਰ ਹੁੰਦੀ ਆ ਉਹ ਨਹੀਂ ਉਹਨਾਂ ਦੀ ਪ੍ਰੋਬਲਮ ਦਾ ਹੱਲ ਕਰ ਪਾਉਂਦੀ ਤਾਂ ਉਹ ਉਲਝਾ ਦਿੰਦੇ ਆ, ਫਲਾਣੇ ਤੋਂ ਸਾਈਨ ਕਰਾ ਲਿਓ, ਫਲਾਣੇ ਕੋਲ ਚਲੇ ਜਾਓ, ਫਲਾਣੇ ਕੋਲ ਚਲੇ ਜਾਓ, ਹਨਾ।
ਉਦੋਂ ਵੀ ਬੱਚਾ ਉਲਝ ਜਾਂਦਾ, ਕਿਉਂਕਿ ਉਹਦੇ ਲਈ ਕੋਈ ਰਸਤਾ ਨਹੀਂ ਬਚਦਾ। ਜੇ ਉਹ ਘਰਦਿਆਂ ਤੋਂ ਵੀ, ਕਈ ਬੱਚੇ ਘਰਦਿਆਂ ਤੋਂ ਇੰਨੇ ਡਰਦੇ, ਉਹ ਘਰਦਿਆਂ ਤੋਂ ਵੀ ਡਾਂਟ ਤੋਂ ਵੀ ਡਰਦੇ ਵੀ ਘਰਦੇ ਕਹਿਣਗੇ ਤੇਰੀਆਂ ਅਟੈਂਡੈਂਸ ਕਿਵੇਂ ਸ਼ਾਰਟ ਹੋ ਗਈਆਂ ਜਾਂ ਤੇਰੇ ਨੰਬਰ ਕਿਵੇਂ ਘੱਟ ਗਏ ਨਾ।
ਹਾਂਜੀ।
ਉਹ ਵੀ ਉਹਦੇ 'ਚ ਵੀ ਕਾਫੀ ਬੱਚਾ ਆਉਂਦਾ, ਅਸੀਂ ਕਹਿ ਸਕਦੇ ਉਹ ਵੀ ਫਰਸਟ੍ਰੇਟ ਹੁੰਦਾ ਬੱਚਾ ਉਸ ਚੀਜ਼ ਨੂੰ ਲੈ ਕੇ ਵੀ। ਇਹ ਗੱਲ ਟੀਚਰਾਂ ਨੂੰ ਵੀ ਸਮਝਣੀ ਚਾਹੀਦੀ ਹੈ ਵੀ ਜੇ ਉਹਨਾਂ ਦੇ ਨਾਲ ਜਾ ਕੇ ਤੁਸੀਂ ਮਸਲੇ ਹੱਲ ਕਰਵਾ ਦਿਓ, ਕਿਉਂਕਿ ਅਸੀਂ ਦੇਖਿਆ ਵੀ ਕਾਫੀ ਟੀਚਰਸ ਆਪ ਜਾ ਕੇ ਬੱਚਿਆਂ ਦੀਆਂ ਅਟੈਂਡੈਂਸ ਕੰਪਲੀਟ ਕਰਵਾ ਦਿੰਦੇ ਆ ਜਿੱਥੋਂ ਤੱਕ ਉਹਨਾਂ ਤੋਂ ਹੋ ਪਾਉਂਦਾ ਹੈ ਨਾ।
ਹਾਂਜੀ।
ਉੱਥੇ ਬੱਚਾ ਨਹੀਂ ਉਲਝਦਾ, ਉੱਥੇ ਬੱਚਾ ਰਿਸਪੈਕਟ ਵੀ ਕਰਦਾ ਟੀਚਰ ਦੀ। ਜਿੱਥੇ ਉਲਝਾਈ ਜਾਣਾ ਵੀ ਆਪਦੇ ਵੱਲੋਂ ਲਾ ਦੇਣਾ ਹਨਾ ਵੀ ਅਟੈਂਡੈਂਸ ਸ਼ਾਰਟ ਹੋ ਗਈ ਤਾਂ ਕੋਈ ਗੱਲ ਨਹੀਂ, ਤੂੰ ਫਲਾਣੇ ਕੋਲ ਚੱਲ ਜਾ, ਫਲਾਣੇ ਕੋਲ ਚੱਲ ਜਾ, ਆਪ ਨਹੀਂ ਕੁਛ ਕਰਨਾ, ਬੱਚਿਆਂ ਨੂੰ ਉਲਝਾ ਦੇਣਾ ਨਾ, ਉਹਦੇ 'ਚ ਵੀ ਬੱਚਾ ਕਾਫੀ ਜ਼ਿਆਦੇ ਦਿਮਾਗ ਤੇ ਅਸਰ ਪੈਂਦਾ ਉਹਦਾ ਪੜ੍ਹਾਈ, ਕਿਉਂਕਿ ਬੱਚੇ ਦੇ ਉੱਧਰ ਪੇਪਰ ਹੁੰਦੇ ਆ, ਉੱਧਰ ਅਟੈਂਡੈਂਸ ਸ਼ਾਰਟ ਹੋ ਜਾਂਦੀ, ਬੱਚਾ ਕਰੇ ਵੀ ਤਾਂ ਕੀ ਕਰੇ ਫਿਰ, ਪੇਪਰ ਨਹੀਂ ਦੇ ਸਕਦਾ। ਕਈ ਬੱਚੇ ਅਸੀਂ ਦੇਖੇ ਸਵੇਰ ਦੁਪਹਿਰ ਵੇਲੇ ਉਹਦਾ ਪੇਪਰ ਹੁੰਦਾ, ਸਵੇਰ ਵੇਲੇ ਤੱਕ ਉਹਨੂੰ ਰੋਲ ਨੰਬਰ ਨਹੀਂ ਮਿਲਿਆ ਹੁੰਦਾ।
ਦੱਸੋ।
ਉਹ ਵੀ ਦੇਖੋ ਫਿਰ ਉਹ ਬੱਚਾ ਵੀ ਕੀ ਕਰ ਸਕਦਾ ਜਿਹਨੂੰ ਉਹਦਾ ਦੁਪਹਿਰ ਤੱਕ ਪੇਪਰ ਆ, 1 ਵਜੇ ਸ਼ੁਰੂ ਹੋਣਾ ਤਾਂ ਹਨਾ ਸੁਬਾਹ 10 10 11 ਵਜੇ ਤੱਕ ਉਹਦਾ ਪੇਪਰ ਉਹ ਨਹੀਂ ਹੋ ਪਾ ਰਿਹਾ ਹਜੇ, ਉਹਨੂੰ ਰੋਲ ਨੰਬਰ ਨਹੀਂ ਦਿੱਤਾ ਜਾ ਰਿਹਾ ਹਨਾ।
ਅਖੀਰ ਦੇ ਵਿੱਚ ਸਾਨੂੰ ਇਹ ਦੱਸੋ ਤੁਸੀਂ ਵੀ ਇਹ ਸਮੱਸਿਆਵਾਂ ਤਾਂ ਆਪਾਂ ਇਹ ਗਿਣ ਲਈਆਂ ਵੀ ਆਹ ਸਮੱਸਿਆਵਾਂ, ਸੌਰੀ, ਇਹ ਪੈਦਾ ਹੋ ਰਹੀਆਂ, ਤੇ ਆਫਟਰ ਇਹਦਾ ਇਲਾਜ ਕਿਸ ਤਰ੍ਹਾਂ ਕੀਤਾ ਜਾ ਸਕਦਾ, ਇਹ ਜਿਹੜੀਆਂ ਸਮੱਸਿਆਵਾਂ ਆ ਰਹੀਆਂ?
ਜੀ ਸਰ, ਪਹਿਲਾਂ ਇੱਕ ਗੱਲ ਜਿਹੜੀ ਤੁਸੀਂ ਪਹਿਲਾਂ ਕਹੀ ਸੀਗੀ ਕਿ ਬੱਚੇ ਜਿਹੜੀ ਜਿਵੇਂ ਫਾਈਨੈਂਸ਼ੀਅਲ ਪ੍ਰੋਬਲਮ ਹਨਾ।
ਹਾਂਜੀ।
ਦੇਖੋ, ਜਿਹੜਾ ਬੱਚਾ ਪੜ੍ਹਦਾ ਹੈ ਨਾ, ਉਹਦੀ ਪੇਰੈਂਟਸ ਪੁੱਛਣ ਚਾਹੇ ਨਾ ਪੁੱਛਣ, ਪਰ ਉਹਦੀ ਫੀਸ ਹਰ ਵਾਰੀ ਜਮ੍ਹਾਂ ਹੋ ਜਾਂਦੀ ਹੈ।
ਹਾਂਜੀ।
ਹੋਸਟਲ ਦਾ ਖਰਚਾ ਉਹਦਾ ਹਰ ਵਾਰੀ ਜਮ੍ਹਾਂ ਹੋ ਜਾਂਦਾ ਹੈ। ਫਾਈਨੈਂਸ਼ੀਅਲ ਜਿਨ੍ਹਾਂ ਦੀ ਪ੍ਰੋਬਲਮ ਹੁੰਦੀ ਆ, ਉਹ ਆ ਕੇ ਕਹਿ ਵੀ ਦਿੰਦੇ ਆ ਜੀ ਸਾਡੀ ਆਹ ਪ੍ਰੋਬਲਮ ਹੈ, ਤੇ ਜਿਹੜੇ ਹਾਈ ਅਥਾਰਟੀ ਵਾਲੇ ਹੁੰਦੇ ਆ ਜਾਂ ਅਕਾਊਂਟਸ ਡਿਪਾਰਟਮੈਂਟ ਹੁੰਦਾ ਨਾ, ਉਹ ਹੱਲ ਵੀ ਕਰ ਦਿੰਦੇ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਅੱਧੀ ਹੁਣ ਕਰ ਦੋ। ਇਹ ਵਾਲੀ ਪ੍ਰੋਬਲਮ ਅੱਜ ਤੱਕ ਮੈਂ ਨਹੀਂ ਦੇਖਿਆ ਕਿਸੇ ਬੱਚੇ ਨੂੰ ਆਈ ਆ। ਅਸੀਂ ਵੀ ਯੂਨੀਵਰਸਿਟੀ 'ਚ ਪੜ੍ਹਾਇਆ ਵੀ ਕਿਸੇ ਨੂੰ, ਕਿਉਂਕਿ ਪੇਰੈਂਟਸ ਨੇ ਜੇ ਚਾਹੇ ਉਹਨਾਂ ਨੂੰ ਪੁੱਛਣ ਚਾਹੇ ਨਾ ਪੇਰੈਂਟਸ ਪੁੱਛੇ, 6 ਮਹੀਨੇ ਤੱਕ ਫੋਨ ਤੱਕ ਨਾ ਕਰੇ ਵੀ ਕੀ ਹੋਇਆ ਕੀ ਨਹੀਂ, ਤੇਰੀ ਪੜ੍ਹਾਈ ਕਿਵੇਂ ਚੱਲ ਰਹੀ ਹਨਾ। ਪਰ ਇਹ ਚੀਜ਼ ਉਹ ਜ਼ਰੂਰ ਕਰਨਗੇ, ਉਹਦੇ ਅਕਾਊਂਟ ਦੇ ਵਿੱਚ ਸਿੱਧੀ ਡਾਇਰੈਕਟ ਫੀਸ ਜਮ੍ਹਾਂ ਕਰ ਦਿੰਦੇ ਆ। ਕਈ ਬੱਚੇ ਇਹੋ ਜਿਹੇ ਵੀ ਹੁੰਦੇ ਜਿਹੜੇ ਨਸ਼ੇ ਕਰਦੇ ਜਾਂ ਬਾਹਰ ਪੈਸਾ ਲਾ ਦਿੰਦੇ ਆ, ਖਰਚਾਲੂ ਬਹੁਤ ਹੁੰਦੇ ਆ। ਫੀਸ ਉਹਨਾਂ ਕੋਲ ਜਾਂਦੀ ਹੈ, ਪਰ ਉਹ ਇੰਨਾ ਖਰਚਾਲੂ ਹੁੰਦੇ ਆ ਕਿ ਉਹ ਬਾਹਰ ਪੈਸਾ ਖਰਚ ਦਿੰਦੇ ਆ। ਇੱਕ ਸਾਡੇ ਸਾਹਮਣੇ ਇੱਕ ਕੇਸ ਆਇਆ ਸੀ ਮੇਰੇ, ਇੱਕ ਕੁੜੀ ਨੇ ਆਪਦੇ ਸਾਰੇ ਪੈਸੇ ਖਰਚ ਤੇ ਜਦੋਂ ਉਹਨੂੰ ਫੀਸ ਦਾ ਆਇਆ ਹਨਾ, ਉਦੋਂ ਉਹਨੇ ਨਾਲ ਦੀ ਕੁੜੀ ਦਾ ਲੈਪਟਾਪ ਵੇਚਤਾ। ਜਿੱਥੋਂ ਬੱਚਿਆਂ ਨੂੰ ਚੋਰੀ ਦਾ ਉਹ ਹੁੰਦਾ। ਤੁਸੀਂ ਦੇਖੋ, ਪੇਰੈਂਟਸ ਦਾ ਡਰ ਸੀ ਵੀ ਮੇਰੀ ਫੀਸ ਨਹੀਂ ਜਮ੍ਹਾਂ ਹੋਈ, ਵੀ ਪੇਰੈਂਟਸ ਨੇ ਤਾਂ ਫੀਸ ਭੇਜ ਚੁੱਕੇ ਸੀ ਹਨਾ ਪੇਰੈਂਟਸ ਦਾ। ਬਾਅਦ 'ਚ ਪਤਾ ਲੱਗਿਆ ਵੀ ਉਹਨੇ ਨਾਲ ਦੀ ਕੁੜੀ ਦਾ ਲੈਪਟਾਪ ਇਸ ਲਈ ਵੇਚਤਾ ਕਿ ਮੈਨੂੰ ਦੋਨੇ ਪਾਸੋਂ ਨਾ ਡਰ ਹੋਵੇ। ਤੁਸੀਂ ਦੇਖੋ ਫਿਰ ਬੱਚਾ ਚੋਰੀ ਦਾ ਮਤਲਬ ਚੋਰੀ ਵੀ ਸਿੱਖ ਰਿਹਾ ਫਿਰ ਬੱਚਾ ਹਨਾ।
ਹਾਂਜੀ ਹਾਂਜੀ।
ਪਰ ਇਹ ਮੈਂ ਹੁਣ ਇਹਦਾ ਹੱਲ ਦੱਸਦੀ ਹਾਂ ਕਿ ਇਹਦਾ ਹੱਲ ਇਹੀ ਹੈ ਕਿ ਬੱਚਿਆਂ ਨੂੰ ਜਦੋਂ ਅਸੀਂ ਹੋਸਟਲਾਂ ਦੇ ਵਿੱਚ ਪਾਉਣੇ, ਇੱਕ ਸਟਰੋਂਗ ਉਹਨੂੰ ਹਰ ਚੀਜ਼ ਵੱਲੋਂ ਅਗਾਹ ਕਰਕੇ ਪਾਉਣਾ ਜ਼ਰੂਰੀ ਹੈ। ਵੀ ਦੇਖੋ, ਉੱਥੇ ਤੁਸੀਂ ਇਕੱਲੇ ਨਹੀਂ ਹੈਗੇ, ਉਹ ਕੋਈ ਘਰ ਨਹੀਂ ਹੈਗਾ, ਉੱਥੇ ਬਹੁਤ ਬੱਚੇ ਆ, ਤਰ੍ਹਾਂ ਤਰ੍ਹਾਂ ਦੇ ਬੱਚੇ ਆ, ਬਾਹਰੋਂ ਵੀ ਬੱਚੇ ਆਏ ਆ, ਜਿਨ੍ਹਾਂ ਲਈ ਤੁਸੀਂ ਭਾਸ਼ਾ ਵੀ ਨਹੀਂ ਸਮਝ ਸਕਦੇ, ਉਹਨਾਂ ਬੱਚਿਆਂ ਨੇ ਵੀ ਤੁਹਾਡੇ ਨਾਲ ਹੋਸਟਲ ਸ਼ੇਅਰ ਕਰਨਾ।
ਜੇ ਅਸੀਂ ਛੋਟੀ ਛੋਟੀ ਗੱਲ ਨੂੰ ਇਗਨੋਰ ਕਰਾਂਗੇ ਤਾਂ ਅਸੀਂ ਫਰਸਟ੍ਰੇਟ ਨਹੀਂ ਹੋਵਾਂਗੇ। ਬੱਚਿਆਂ ਦੇ ਨਾਲ ਐਡਜਸਟਮੈਂਟ ਕਰਾਂਗੇ, ਜੇ ਹੋਸਟਲ ਦੇ ਵਿੱਚ ਰਹਿਣਾ, ਨਾਲ ਦੇ ਸਾਥੀ ਦੇ ਨਾਲ ਇੱਕ ਵਧੀਆ ਬਣਾ ਕੇ ਰੱਖਾਂਗੇ, ਇੱਕ ਬੌਂਡਿੰਗ ਹੋਊਗੀ ਸਾਡੀ, ਤਾਂ ਅਸੀਂ ਪੜ੍ਹ ਵੀ ਵਧੀਆ ਸਕਦੇ ਹਾਂ।
ਹਾਂਜੀ।
ਟੀਚਰਾਂ ਦੇ ਨਾਲ ਜੇ ਤੁਹਾਡੀ ਕੋਈ ਨਹੀਂ ਤੁਹਾਡੀ ਟੀਚਰ ਸੁਣ ਰਹੀ, ਤਾਂ ਤੁਸੀਂ ਹਾਈ ਅਥਾਰਟੀ ਕੋਲ ਜਾ ਕੇ ਕਿਤੇ ਵੀ ਤੁਸੀਂ ਕੰਪਲੇਂਟ ਕਰ ਸਕਦੇ ਆ। ਸੁਣਦੀ ਆ, ਸਾਰੇ ਸੁਣਦੇ, ਵੀਸੀ ਵੀ ਸੁਣਦੇ, ਸਭ ਸੁਣਦੇ ਆ।
ਹਾਂਜੀ।
ਹੈਡ HOD ਹੁੰਦਾ, ਡਾਇਰੈਕਟਰ ਹੁੰਦਾ, ਤੁਸੀਂ ਪਹਿਲਾਂ ਉਹਨਾਂ ਦੇ ਹੇਠ ਲੈਵਲ ਤੇ ਜਾ ਕੇ ਉਹਨਾਂ ਨਾਲ ਪਹਿਲਾਂ ਆਪਦੀ ਉਹ ਕਰੋ ਹਨਾ, ਮਤਲਬ ਉਹਨਾਂ ਦੇ ਨਾਲ ਮਿਲੋ ਉਹਨਾਂ ਨੂੰ।
ਹਾਂਜੀ।
ਆਪਣੇ ਪੇਰੈਂਟਸ ਨੂੰ ਦੱਸੋ, ਪੇਰੈਂਟਸ ਤੁਹਾਡੇ ਮਿਲਣ। ਪਰ ਛੋਟੀ ਛੋਟੀ ਗੱਲ ਨੂੰ ਲੈ ਕੇ ਜੇ ਤੁਹਾਨੂੰ ਕੋਈ ਹੋਸਟਲ ਵਿੱਚ ਕੋਈ ਪ੍ਰੋਬਲਮ ਆ, ਤਾਂ ਤੁਸੀਂ ਸਭ ਤੋਂ ਪਹਿਲਾਂ ਵਾਰਡਨ ਇਸੇ ਲਈ ਬਿਠਾਈਆਂ ਹੁੰਦੀਆਂ। ਵੂਮਨ ਸੈੱਲ ਲਈ ਬਣਾਇਆ ਹੁੰਦਾ ਕਿ ਤੁਹਾਡੀਆਂ ਜੋ ਪ੍ਰੋਬਲਮਸ ਆ ਉਹ ਸੋਲਵ ਕਰਨ, ਹਨਾ।
ਹਾਂਜੀ।
ਤੇ ਪਹਿਲਾਂ ਉੱਥੋਂ ਤੱਕ ਤੁਸੀਂ ਫਿਰ ਜੇ ਤੁਹਾਨੂੰ ਨਹੀਂ ਕੋਈ ਲੱਗਦਾ, ਨਹੀਂ ਕੋਈ ਤੁਹਾਡੀ ਸੁਣ ਰਿਹਾ, ਤਾਂ ਤੁਸੀਂ ਪੇਰੈਂਟਸ ਨੂੰ ਦੱਸੋ, ਪੇਰੈਂਟਸ ਆ ਕੇ ਉਹਨਾਂ ਨਾਲ ਗੱਲ ਕਰਨ। ਤਾਂ ਸੁਸਾਈਡ, ਖੁਦਕੁਸ਼ੀ ਕਰਨਾ ਕੋਈ ਚੰਗੀ ਗੱਲ ਵੀ ਨਹੀਂ ਆ। ਇੱਕ ਲਾਸਟ ਸਟੈਪ ਵੀ ਖੁਦਕੁਸ਼ੀ ਕਰਨਾ ਨਹੀਂ ਆ। ਸਾਡੇ ਕੋਲ ਬਹੁਤ ਹਰ ਚੀਜ਼ ਦਾ ਹੱਲ ਹੁੰਦਾ, ਵੱਡੇ ਤੋਂ ਵੱਡੇ ਵੀ ਮੁਸ਼ਕਲ ਦਾ ਹੱਲ ਸਾਡੇ ਕੋਲ ਹੁੰਦਾ, ਕਿਉਂਕਿ ਜੇ ਅਸੀਂ ਉਲਝ ਰਹੇ ਹਾਂ ਤਾਂ ਉਹਨੂੰ ਸੁਲਝਾਉਣ ਦਾ ਹੱਲ ਵੀ ਹਰ ਜਗ੍ਹਾ ਹੁੰਦਾ ਹੀ ਹੈ, ਤੇ ਉਹਨੂੰ ਸੁਲਝਾਉਣਾ ਬੱਚਿਆਂ ਨੇ ਆਪਦੀ ਮੱਧ ਬੁੱਧੀ ਦੇ ਨਾਲ ਹੀ ਹੈ ਸਮਝਾਉਣਾ ਉਹਨਾਂ ਨੂੰ।
ਹਾਂਜੀ।
ਨਹੀਂ ਤਾਂ ਫਿਰ ਬੱਚੇ, ਕਿਉਂਕਿ ਛੋਟੇ ਬੱਚੇ ਤਾਂ ਹੁੰਦੇ ਨਹੀਂ ਜਿਹੜੇ ਹੋਸਟਲਾਂ 'ਚ ਆ ਜਾਂਦੇ, ਛੋਟੇ ਛੋਟੇ ਬੱਚੇ ਵੀ ਤਾਂ ਆਪਾਂ ਹੋਸਟਲ 'ਚ ਦੇਖਿਆ ਮਸੂਰੀ ਵਗੈਰਾ ਪੜ੍ਹ ਰਹੇ ਆ ਹਨਾ, ਉਹਨਾਂ ਦੀਆਂ ਉਹ ਬੱਚਾ ਵੀ ਤਾਂ ਪੜ੍ਹਦਾ, ਉਹਨਾਂ ਦੀਆਂ ਉਲਝਣਾਂ ਅਲੱਗ ਹੁੰਦੀਆਂ, ਪਰ ਵੱਡਾ ਬੱਚਾ ਜੇ ਇਹ ਕਦਮ ਚੁੱਕਦਾ ਤਾਂ ਬਹੁਤ ਗਲਤ ਗੱਲ ਹੈ।
ਠੀਕ ਹੈ ਜੀ। ਇਹ ਅੱਜ ਦਾ ਜਿਹੜਾ ਇਹ ਸ਼ੋਅ ਆ, ਇਹਦੇ ਵਿੱਚ ਜਿਹੜਾ ਆਪਾਂ ਵਿਸ਼ਾ ਅੱਜ ਟੱਚ ਕੀਤਾ ਆ, ਇਹ ਸਾਡੇ ਪਰਿਵਾਰਾਂ ਲਈ ਵੀ, ਸਾਡੇ ਸਮਾਜ ਲਈ ਵੀ ਇਹ ਬਹੁਤ ਜ਼ਰੂਰੀ ਆ ਇਹਦੇ ਉੱਤੇ ਡਿਸਕਸ ਕਰਨਾ। ਅੱਜ ਆਪਾਂ ਅੱਧਾ ਕੁ ਡਿਸਕਸ ਕੀਤਾ ਆ, ਅੱਧਾ ਵੀ ਨਹੀਂ, ਇਹਦੇ ਵਿੱਚੋਂ ਬਹੁਤ ਸਾਰੀਆਂ ਐਸੀਆਂ ਗੱਲਾਂ ਰਹਿ ਗਈਆਂ ਜਿਹਦੇ ਉੱਤੇ ਫੇਰ ਇੱਕ ਸ਼ੋਅ ਕਰਨਾ ਬਹੁਤ ਜ਼ਰੂਰੀ ਆ। ਉਹ ਆਪਾਂ ਕੱਲ੍ਹ ਜਾਂ ਪਰਸੋਂ ਉਹਦੇ ਉੱਤੇ ਵਿਚਾਰ ਵਟਾਂਦਰਾ ਕਰਾਂਗੇ। ਤਦ ਤੱਕ ਲਈ ਅੱਜ ਸਾਨੂੰ ਆਗਿਆ ਦਿਓ। Thank you very much. Thank you ਜੀ।